ਲੁਧਿਆਣਾ ਬੱਸ ਸਟਾਪ ਤੋਂ ਸਤਵਾਰੀ ਜੰਮੂ, ਪੇ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ, ਮੈਂ ਟਿਕਟ ਬਣਾ ਕੇ ਸੈਂਡ ਕਰਦਾ ਵਿਦ ਡਰਾਈਵਰ ਨੰਬਰ। ਮੈਡਮ, ਮੈਂ 700 ਰੁਪਇਆ ਭੇਜਤਾ ਆ, ਤੁਸੀਂ ਦੇਖ ਸਕਦੇ ਹੋ, 700 ਮੈਂ ਇਹਨੂੰ ਆਨਲਾਈਨ ਪੇ ਕਰਤੇ। 2:41 ਤੇ ਮੈਸੇਜ ਓਕੇ ਜੀ, 2:09 ਤੇ ਮੈਡਮ ਇਹਨੇ ਬਲੌਕ ਕਰਤਾ ਬੰਦੇ ਨੇ।
ਇਹੋ ਜਿਹੇ ਨਹੀਂ ਹੋਣੇ ਚਾਹੀਦੇ।
ਹੌਸਲਾ ਰੱਖੋ, ਪਰਮਾਤਮਾ ਨੇ ਫਿਰ ਵੀ ਕੋਈ ਅਨਹੋਣੀ ਹੋਣ ਤੋਂ ਬਚਾ ਲਿਆ ਤੁਹਾਨੂੰ।
ਲੁਧਿਆਣਾ ਤੋਂ ਆਪਾਂ ਜੰਮੂ ਜਾਣਾ ਸੀਗਾ।
ਲੁਧਿਆਣਾ।
ਹਾਂ, ਸਾਡਾ ਟ੍ਰੀਟਮੈਂਟ ਹੋ ਗਿਆ ਸੀ। ਮੈਂ ਕਿਹਾ, "ਭਾਜੀ, ਤੁਸੀਂ ਕਿੰਨੇ ਬੰਦੇ, ਸਾਰੀ ਫੈਮਿਲੀ ਹੈ?" ਕਹਿੰਦੇ, "ਹਾਂਜੀ, ਫੈਮਿਲੀ ਲੇਡੀਜ਼ ਹੈ।" ਮੈਂ ਕਿਹਾ, "ਭਾਜੀ, ਦੇਖ ਲਓ, ਪਹਿਲਾਂ ਵੀ ਐਕਸਪੀਰੀਅੰਸ ਮੇਰਾ ਬੈਡ ਰਿਹਾ, ਸੈਕਿੰਡ ਟਾਈਮ ਹੈ।" ਕਹਿੰਦੇ, "ਨਹੀਂ ਜੀ, ਆਪਾਂ ਲੇਡੀਜ਼ ਹੈ, ਪੂਰੀ ਫੈਮਿਲੀ ਸਾਡੀ ਹੀ ਫੈਮਿਲੀ ਹੈ।" ਪਹਿਲਾਂ ਉਹਨੇ ਬੋਲਿਆ, "ਸਾਡੀ ਹੀ ਫੈਮਿਲੀ ਹੈ, ਆਪਾਂ ਵੈਸ਼ਨੋ ਮਾਤਾ ਜਾ ਰਹੇ ਹਾਂ।" ਮੈਂ ਕਿਹਾ, "ਚਲੋ ਭਾਜੀ, ਬਹੁਤ ਵਧੀਆ ਹੈ।" ਮੈਂ ਕਿਹਾ, "ਭਾਜੀ, ਤੁਸੀਂ ਕੀ ਰੇਟ ਪਏਗਾ?" ਕਹਿੰਦਾ, "ਜੀ, 750 ਪਰ ਪਰਸਨ।" ਮੈਂ ਕਿਹਾ, "ਭਾਜੀ, ਜ਼ਿਆਦਾ ਨਹੀਂ ਹੈ? ਥੋੜ੍ਹਾ ਕਰ ਲਓ, ਅਸੀਂ ਹਰ ਹਫਤੇ ਆਣਾ ਹੈ।" ਕਹਿੰਦਾ, "ਨਾ ਜੀ, ਆਪਾਂ ਤੁਹਾਨੂੰ ਉੱਥੇ ਛੱਡਣਾ ਹੈ।" ਮੈਂ ਕਿਹਾ, "ਭਾਜੀ, ਕਿੰਨੇ ਘੰਟੇ ਰਸਤਾ ਹੈ?" ਕਹਿੰਦਾ, "ਜੀ, 3 ਘੰਟੇ ਤੁਹਾਨੂੰ ਜੰਮੂ।" ਮੈਂ ਕਿਹਾ, "ਭਾਜੀ, 3 ਘੰਟੇ 'ਚ ਉਹ ਕਿਹੜਾ?" "ਨਹੀਂ, ਸਾਡੀ ਸੁਪਰ ਫਾਸਟ ਇਨੋਵਾ ਹੈ।" ਫਿਰ ਕਹਿੰਦਾ, "ਤੁਸੀਂ ਨਾ ਟਿਕਟ ਮੈਡਮ ਬੁੱਕ ਕਰ ਲਓ, ਤੁਸੀਂ ਮੈਨੂੰ ਨਾ WhatsApp ਕਰ ਦਿਓ ਆਪਣਾ ਗੂਗਲ ਪੇ।" ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ, "ਭਾਜੀ, ਇਹਨੂੰ ਤੁਸੀਂ ਮਨਾ ਕਰ ਦਿਓ, ਮੈਨੂੰ ਫੇਕ ਲੱਗ ਰਿਹਾ।" ਮੇਰੇ ਮੂੰਹ 'ਚ ਪਹਿਲਾਂ ਹੀ ਨਿਕਲ ਗਿਆ ਸੀ। ਤੇ ਸਾਡਾ 700 ਵੀ ਗਿਆ, ਆਪਾਂ ਖੱਜਲ ਵੀ ਹੋ ਗਏ। ਕਹਿਣ ਦਾ ਮਤਲਬ ਹੈ ਕਿ ਬਲਾ ਬਲਾ ਜਿਹੜੀ ਹੈ, ਇਹਦੇ ਪਰ ਟਰਸਟ ਨਾ ਕਰੋ। ਹਲੇ ਸ਼ੁਕਰ ਹੈ ਭਗਵਾਨ ਦਾ, ਵਾਹਿਗੁਰੂ ਦਾ, ਕਿ ਆਪਾਂ ਇੱਥੇ ਸੇਫ ਆ। 700 ਗਿਆ, ਮੈਨੂੰ ਦੁੱਖ ਨਹੀਂ ਮੈਡਮ। ਆਪਾਂ ਜੇ ਅੱਧੇ ਰਸਤੇ ਜਾਈਏ, ਜਨਾਨੀ ਜਾਤ ਆ, ਆਪਾਂ ਕੋਲ ਫੋਨ ਆ, ਤੁਹਾਨੂੰ ਪਤਾ DMC ਪੈਸੇ ਲੈ ਕੇ ਬੰਦਾ ਆਏਗਾ, ਪੈਸੇ ਤਾਂ ਜਾਂਦੇ ਹੀ ਹੈ। ਕੀ ਪਤਾ ਅੱਧੇ ਰਸਤੇ ਸਾਡੇ ਨਾਲ ਕੀ ਵਾਰਦਾਤ ਹੁੰਦੀ ਮੈਡਮ। ਤੇ ਮੈਂ ਇਹ ਚਾਹੁੰਦੀ ਹਾਂ ਕਿ ਸ਼ੁਕਰ ਹੈ ਪਹਿਲੇ ਤਾਂ ਪਰਮਾਤਮਾ ਦਾ ਕਿ ਆਪਾਂ ਸੇਫ ਆ। ਕਿ ਮੈਡਮ, ਮੈਂ ਤੇ ਕੰਨ ਹੱਥ ਲਗਾਉਂਦੀ ਹਾਂ ਕਿ ਬਲਾ ਬਲਾ ਨਾ ਨਾਮ ਵੀ, ਨਹੀਂ, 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 ਮੈਂ ਤਾਂ, ਮੈਨੂੰ ਪੈਸੇ ਦੀ ਲੋੜ ਹੀ ਨਹੀਂ, ਮੈਂ ਫੈਕਟਰੀ ਵਾਲਾ, ਮੇਰੇ ਕੋ ਪੈਸੇ ਨਾ ਵੀ ਦੋ, ਆਪ ਬੈਠੋ ਮੈਡਮ, ਪੈਸੇ ਕੀ ਜ਼ਰੂਰਤ ਨਹੀਂ ਹੈ। ਆ ਮੇਰੇ ਅਕਾਊਂਟ ਕਿਸਨੇ ਭਰਤਾ? ਉਹਦਾ ਵੀ ਮੈਡਮ ਅਕਾਊਂਟ ਕਿਸੇ ਹੋਰ ਦੇ ਨਾਮ ਤੋਂ ਸੀ, ਉਹਦਾ ਫੋਨ ਨੰਬਰ ਕੋਈ ਹੋਰ ਸੀ, ਨੰਬਰ ਕੋਈ ਹੋਰ, ਬੁਕਿੰਗ ਕਰ, ਹਾਂ, ਬੁਕਿੰਗ ਕੋਈ ਹੋਰ ਕਰ ਰਿਹਾ ਸੀ। ਉਦੋਂ ਹੀ ਜਿਹੜਾ ਤੀਜਾ ਬੰਦਾ ਬੈਠਾ ਸੀ, ਕਹਿੰਦੇ, "ਸਭ ਗੋਲਮਾਲ ਹੈ, ਛੋਕਰੀ तो मेरे को नाम नहीं बता रही।" ਫਿਰ ਮੈਂ ਬੋਲਿਆ, ਮੈਂ ਕਿਹਾ, "ਤੁਸੀਂ ਕੀ ਬੋਲਿਆ?" ਮੈਂ ਕਿਹਾ, "ਛੋਕਰੀ क्या होता है?" ਬਾਅਦ ਚੋਂ ਇੱਕ ਤੇ ਪੈਟਰੋਲ ਪੰਪ ਤੇ ਕੁੜੀ ਪਾ ਰਹੀ ਸੀ ਪੈਟਰੋਲ, ਤੇ ਉਹਨੂੰ ਦੇਖ ਕੇ ਸਮਾਈਲ ਕਰਦਾ, ਕਹਿੰਦਾ, "ਹਾਏ ਲਾਡੋ, ਆ ਤੇਰੇ ਕੋ ਘੁਮਾ ਦੇਂ।"
ਅੱਛਾ।
ਹਾਂ, ਮੰਮੀ ਨੇ ਦੇਖਿਆ ਮੈਨੂੰ, ਮੈਂ ਉਹਨੂੰ ਦੇਖਿਆ, ਤੇ ਕੁੜੀ ਨੂੰ ਮੈਂ ਥੋੜ੍ਹਾ ਕਹਿ ਤਾ, ਮੈਂ ਕਿਹਾ, "ਤੈਨੂੰ ਕੁਛ ਬੋਲਿਆ ਹੀ?" ਕਹਿੰਦੀ, "ਕੀ?" ਤੇ ਉਹਨੇ ਕਿਹਾ, ਕਹਿੰਦਾ, "ਨਹੀਂ।" ਮੈਂ ਕਿਹਾ, "ਸੁਣੋ, ਇੱਥੇ ਪੰਜਾਬ ਹੈ, ਇੱਥੇ ਤੁਹਾਨੂੰ ਛੱਡਣਗੇ ਨਹੀਂ।" ਉਹਦੇ ਨਾ ਸਮਾਨ ਤੋਂ ਲੱਗਦਾ ਜਿੱਦਾਂ ਮੇਬੀ ਡਰੱਗ ਵਗੈਰਾ ਕੁਛ ਸਪਲਾਈ ਕਰਦਾ ਹੈ। ਤੇ ਮੈਂ ਇਹ ਚਾਹੁੰਦੀ ਹਾਂ ਕਿ ਮਤਲਬ ਇਹਦੇ ਤੇ ਜਲਦ ਤੋਂ ਜਲਦ ਇਨੀਸ਼ੀਏਟਿਵ ਲੈਣਾ ਚਾਹੀਦਾ। ਜਿਹੜੀ ਬਲਾ ਬਲਾ ਹੈ ਮੈਡਮ, ਇਹ ਬੰਦ ਹੋਣੀ ਚਾਹੀਦੀ।
ਲੋਕ ਇਹੀ ਸੋਚਦੇ ਵੀ ਸਸਤੀ ਡਰਾਈਵ ਮਿਲ ਜੂਗੀ ਸਾਨੂੰ, ਸਸਤਾ ਸਾਡਾ ਸਫ਼ਰ ਲੰਘ ਜੂਗਾ, ਪਰ ਇਹ ਨਹੀਂ ਦੇਖਦੇ ਸਾਡੀ ਸੇਫਟੀ ਕਿੱਥੇ ਹੈ।
ਕੁਛ ਟਾਈਮ ਬਚਾਉਣ ਵਾਸਤੇ, ਕੁਛ ਪੈਸੇ ਬਚਾਉਣ ਵਾਸਤੇ ਆਪਣੀ ਜਾਨ ਦੀ ਤੁਸੀਂ ਕੀਮਤ ਆ ਦਾਅ ਤੇ ਲਗਾ ਰਹੇ ਹੋ।
ਇਹ ਕਿਸੇ ਨਾਲ ਵੀ ਧੋਖਾ ਦੇ ਸਕਦੀ ਹੈ। ਜੇ ਕਿਸੇ ਕੋਲ ਪੈਸਾ ਹੁੰਦਾ ਹੈ, ਕਿਸੇ ਕੋਲ ਪੂਰਾ ਸੂਰਾ ਆਇਆ ਹੁੰਦਾ, ਕਿਸੇ ਨੇ ਘਰ ਜਾਣਾ ਤੇ ਉਹ ਤਾਂ ਗਿਆ ਨਾ, ਬੇਕਾਰ ਹੋ ਗਿਆ ਨਾ।
ਮੇਰੇ ਕੋਲ ਬੜੀ ਦੁਖੀ ਹੋਇਆ, 700 ਕੈਸੇ ਇਸਨੇ ਬੱਚੀ ਦੇਖੀ ਆ। ਮੇਰਾ ਤਾਂ ਬੇਟਾ ਹੈ, पर मुझे बहुत दुख लग रहा है। मैं तुसें कहा जी ठीक है, मैं कहा हाँ ठीक है।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਅਸੀਂ ਜਦੋਂ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਹੁੰਦਾ ਹੈ, ਚਾਹੇ ਸ਼ਹਿਰੋਂ ਬਾਹਰ ਹੋਵੇ ਜਾਂ ਆਪਣੇ ਸ਼ਹਿਰ ਦੇ ਵਿੱਚ ਹੀ, ਅਸੀਂ ਜਾਂ ਉਬਰ ਵਗੈਰਾ, ਓਲਾ, ਉਬਰ, ਇੱਦਾਂ ਦੀਆਂ ਜਿਹੜੀਆਂ ਐਪਸ ਹੁੰਦੀਆਂ, ਉਹਨਾਂ ਨੂੰ ਯੂਜ਼ ਕਰਦੇ ਹਾਂ। ਅਗਰ ਗੱਲ ਕੀਤੀ ਜਾਵੇ ਦੂਰ ਦੁਰਾਡੇ ਦੀ ਜਾਣ ਦੀ ਗੱਲ ਹੈ, ਤੇ ਲੋਕ ਅਕਸਰ Bla Bla ਵਰਗੀਆਂ ਜਿਹੜੀਆਂ ਐਪਸ ਨੇ ਉਹਨਾਂ ਨੂੰ ਯੂਜ਼ ਕਰਦੇ ਨੇ ਤੇ ਉਹਨਾਂ ਦੇ ਵਿੱਚ ਸਫ਼ਰ ਕਰਦੇ ਨੇ, ਪਰ ਉਹ ਕਿੰਨਾ ਕੁ ਸੇਫ ਹੈ, ਕਿੰਨਾ ਕੁ ਨਹੀਂ, ਅੱਜ ਲਾਈਵ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਇੱਕ ਮੈਮ ਦੇ ਨਾਲ ਕੁਝ ਵਾਕਿਆ ਹੋਇਆ ਹੈ। ਕੀ ਹੋਇਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲੇ ਸਵਾਗਤ ਕਰਦੇ। ਮੈਮ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਸੋਨੀਆ ਡੋਗਰਾ ਹੈ, ਮੈਂ ਜੰਮੂ ਦੀ ਰਹਿਣ ਵਾਲੀ ਹਾਂ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਕੀਮਤੀ ਸਮੇਂ ਕੱਢ ਕੇ ਮਤਲਬ ਆਵਾਜ਼ ਚੱਕਣ ਵਾਸਤੇ ਆਏ ਹੋ। ਜੋ ਸਾਡੇ ਨਾਲ ਹੋਇਆ ਆਪ ਬੀਤੀ, ਉਹ ਤੁਹਾਡੇ ਮਾਧਿਅਮ ਨਾਲ ਮੈਂ ਦੱਸਣਾ ਚਾਹਾਂਗੀ।
ਹੋਇਆ ਕੀ ਮੈਮ? ਤੁਸੀਂ ਜੰਮੂ ਤੋਂ ਕਿੱਥੇ ਦੀ ਲੈ ਰਹੇ ਸੀ ਡਰਾਈਵ, ਕਿੱਥੇ ਤੱਕ ਜਾਣਾ ਸੀ ਤੁਸੀਂ?
ਐਕਚੁਅਲੀ ਮੈਡਮ, ਆਪਾਂ ਸਵੇਰੇ 5:30 ਵਜੇ ਪਹੁੰਚ ਗਏ ਸੀ, ਬਾਈ ਬੱਸ ਆਏ ਸੀਗੇ ਤੇ ਆ ਕੇ ਇੱਥੇ ਆਪਾਂ ਟਰੀਟਮੈਂਟ ਸਾਰਾ ਕਰ ਲਿਆ ਸੀਗਾ। ਆਪਾਂ 2 ਵਜੇ ਨਾਲ ਵਿਹਲੇ ਹੋ ਗਏ ਸੀਗੇ ਤੇ ਪਾਪਾ ਵੀ ਘਰ ਬਿਮਾਰ ਹੈ ਤੇ ਰੋਟੀ ਵੀ ਦੇਣੀ ਉਹਨਾਂ ਨੂੰ।
ਤੁਸੀਂ ਜੰਮੂ ਤੋਂ ਲੁਧਿਆਣਾ ਤੱਕ ਦੀ ਡਰਾਈਵ ਲੈਣੀ ਸੀ?
ਲੁਧਿਆਣਾ ਤੋਂ ਆਪਾਂ ਜੰਮੂ ਜਾਣਾ ਸੀਗਾ।
ਲੁਧਿਆਣਾ ਤੋਂ।
ਹਾਂ, ਸਾਡਾ ਟਰੀਟਮੈਂਟ ਹੋ ਗਿਆ ਸੀ। ਤੇ ਆਪਾਂ ਕਿਸੇ ਭਾਜੀ ਨੂੰ ਕਿਹਾ ਸੀ, ਮੈਡੀਸਨ ਲਿੱਤੀ ਕਿ ਭਾਜੀ, ਉਹ ਕਹਿੰਦੇ Bla Bla। ਮੈਂ ਕਿਹਾ ਮੈਂ ਪਹਿਲਾਂ ਵੀ ਕੀਤੀ ਸੀ, ਐਕਸਪੀਰੀਅੰਸ ਵਧੀਆ ਨਹੀਂ ਰਿਹਾ ਤੇ ਸ਼ਾਇਦ ਕੋਈ ਚੰਗਾ ਬੰਦਾ ਹੋਏ। ਤੇ ਉਹਨਾਂ ਨੇ ਜਦੋਂ ਕੀਤਾ Bla Bla ਜਿਹੜੀ ਵੀ ਐਪ ਹੁੰਦੀ ਹੈ, ਉਹਨਾਂ ਨੇ ਕੀਤਾ ਤੇ ਉਹਨਾਂ ਨੇ ਨਾ ਪਹਿਲਾਂ ਗੱਲਾਂ ਕਰ ਰਹੇ ਸੀਗੇ ਤੇ ਮੈਨੂੰ ਨਾ ਗੱਲਾਂ ਕੰਫਰਟੇਬਲ ਲੱਗੀ। ਮੈਂ ਕਿਹਾ ਭਾਜੀ ਜ਼ਰਾ ਮੇਰੀ ਗੱਲ ਕਰਵਾ ਦਿਓ। ਉਹਨਾਂ ਦਾ ਪਹਿਲਾ ਵਰਡ ਤੇ ਮੈਡਮ ਇਹੀ ਸੀਗਾ। ਮੈਂ ਕਿਹਾ ਭਾਜੀ ਤੁਸੀਂ ਕਿੰਨੇ ਬੰਦੇ ਹੈ, ਸਾਰੀ ਫੈਮਿਲੀ ਹੈ? ਕਹਿੰਦੇ ਹਾਂਜੀ, ਫੈਮਿਲੀ ਲੇਡੀਜ਼ ਹੈ। ਮੈਂ ਕਿਹਾ ਭਾਜੀ ਦੇਖ ਲਓ, ਪਹਿਲਾਂ ਵੀ ਐਕਸਪੀਰੀਅੰਸ ਮੇਰਾ ਬੈਡ ਰਿਹਾ, ਸੈਕਿੰਡ ਟਾਈਮ ਹੈ। ਕਹਿੰਦੇ ਨਹੀਂ ਜੀ, ਆਪਾਂ ਲੇਡੀਜ਼ ਹੈ, ਪੂਰੀ ਫੈਮਿਲੀ ਸਾਡੀ ਹੀ ਫੈਮਿਲੀ ਹੈ। ਪਹਿਲਾਂ ਉਹਨੇ ਬੋਲਿਆ ਸਾਡੀ ਹੀ ਫੈਮਿਲੀ ਹੈ, ਆਪਾਂ ਵੈਸ਼ਨੋ ਮਾਤਾ ਜਾ ਰਹੇ ਹਾਂ। ਮੈਂ ਕਿਹਾ ਚਲੋ ਭਾਜੀ ਬਹੁਤ ਵਧੀਆ ਹੈ ਤੇ ਸਾਨੂੰ ਤੁਸੀਂ ਸਤਵਾਰੀ ਛੱਡ ਦੇਣਾ। ਮੈਂ ਕਿਹਾ ਭਾਜੀ ਤੁਸੀਂ ਕੀ ਰੇਟ ਪਏਗਾ? ਕਹਿੰਦਾ ਜੀ 750 ਪਰ ਪਰਸਨ। ਮੈਂ ਕਿਹਾ ਭਾਜੀ ਜ਼ਿਆਦਾ ਨਹੀਂ ਹੈ, ਥੋੜਾ ਕਰ ਲਓ, ਅਸੀਂ ਹਰ ਹਫਤੇ ਆਣਾ ਹੈ। ਕਹਿੰਦਾ ਨਾ ਜੀ, ਆਪਾਂ ਤੁਹਾਨੂੰ ਉੱਥੇ ਛੱਡਣਾ ਹੈ। ਮੈਂ ਕਿਹਾ ਭਾਜੀ ਕਿੰਨੇ ਘੰਟੇ ਰਸਤਾ ਹੈ? ਕਹਿੰਦਾ ਜੀ 3 ਘੰਟੇ ਤੁਹਾਨੂੰ ਜੰਮੂ। ਮੈਂ ਕਿਹਾ ਭਾਜੀ 3 ਘੰਟੇ 'ਚ ਉਹ ਕਿਹੜਾ? ਨਹੀਂ, ਸਾਡੀ ਸੁਪਰ ਫਾਸਟ ਇਨੋਵਾ ਹੈ। ਮੈਂ ਕਿਹਾ ਭਾਜੀ ਫਿਰ ਵੀ ਸਾਡੀ ਵੀ ਗੱਡੀ, ਅਸੀਂ ਵੀ ਡਰਾਈਵ ਕਰਕੇ ਆਈਏ, ਰਸਤਾ ਖਰਾਬ ਹੈ। ਪਹਿਲਾਂ ਤਾਂ ਮੈਨੂੰ ਉਹ ਪੁਆਇੰਟ ਲੱਗਾ ਸੀ, ਉਹਨੇ ਮੈਨੂੰ ਗੱਲ ਘੁਮਾ ਦਿੱਤੀ। ਕਹਿੰਦਾ ਨਹੀਂ ਨਹੀਂ, ਤੁਸੀਂ 5 ਵਜੇ ਬੈਠੋਗੇ, ਫਿਰ ਆ ਗਿਆ ਸੀ 10 ਵਜੇ ਨਾਲ। ਮੈਂ ਕਿਹਾ ਚਲੋ ਭਾਜੀ ਸ਼ਾਇਦ ਗਲਤੀ ਲੱਗ ਗਈ। ਫਿਰ ਕਹਿੰਦਾ ਤੁਸੀਂ ਨਾ ਟਿਕਟ ਮੈਡਮ ਬੁੱਕ ਕਰ ਲਓ, ਤੁਸੀਂ ਮੈਨੂੰ ਨਾ WhatsApp ਕਰ ਦਿਓ ਆਪਣਾ ਗੂਗਲ ਪੇ। ਮੈਂ ਕਿਹਾ ਭਾਜੀ ਤੁਸੀਂ ਗੂਗਲ ਪੇ ਹੁਣੇ ਕਰਨਾ ਤੇ ਤੁਸੀਂ ਅਸੀਂ ਆਪ ਤੁਹਾਨੂੰ ਮਿਲਣਾ ਹੀ ਹੈ, ਬਹਿਣਾ ਹੀ ਹੈ, ਤੇ ਮੈਂ ਪਹਿਲਾਂ ਵੀ ਕੀਤਾ ਸੀ, 1 ਰੁਪਿਆ ਨਹੀਂ ਦਿੱਤਾ ਤੁਹਾਨੂੰ ਮਿਲ ਕੇ। ਨਹੀਂ ਜੀ ਨਹੀਂ, ਤੁਸੀਂ ਪੂਰਾ ਪੈਸਾ ਕਰੋ।
ਇਦਾਂ ਤਾਂ ਹੁੰਦਾ ਹੀ ਨਹੀਂ ਕਦੀ। ਅਸੀਂ ਕਿਤੇ ਵੀ ਜਾਂਦੇ ਹਾਂ, ਕੋਈ ਵੀ ਡਰਾਈਵ ਬੁੱਕ ਕਰਦੇ ਹਾਂ, ਅਸੀਂ ਪਹਿਲੇ ਤਾਂ ਪੇਮੈਂਟ ਕਰਦੇ ਹੀ ਨਹੀਂ।
ਹਾਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਜਿੱਥੇ ਤੱਕ ਮੈਨੂੰ ਆਪਾਂ ਮੈਡਮ ਜੰਮੂ ਕਿੱਥੇ ਇੰਨਾ ਹੀ ਦੂਰ ਹੈ, ਸਾਨੂੰ ਜੋ ਇੱਥੇ ਹੋਣਾ ਉੱਥੇ ਹੀ ਹੋਣਾ ਹੈ। ਮੈਂ ਕਿਹਾ ਦੇਖੋ ਇਦਾਂ ਤੇ ਕਦੀ ਹੁੰਦਾ ਨਹੀਂ ਹੈ। ਆ ਨਹੀਂ ਜੀ ਤੁਸੀਂ ਕਰ ਦਿਓ, ਸਾਡਾ ਨਾ ਟੂਰ ਐਂਡ ਟਰੈਵਲ ਹੈ, ਕੋਈ ਨਾਮ ਸੀ, ਮੈਂ ਤੁਹਾਨੂੰ ਫੋਟੋ ਦਿਖਾ ਦਿੰਦੀ ਹਾਂ, ਟੂਰ ਐਂਡ ਟਰੈਵਲ ਹੈ, ਤੁਸੀਂ ਉਹਦੇ। ਮੈਂ ਕਿਹਾ ਫਿਰ ਵੀ ਚਲੋ ਤੁਸੀਂ ਇੱਦਾਂ ਕਰੋ ਭਾਜੀ, ਫਿਰ ਤੁਸੀਂ ਕੰਮ ਕਰੋ। ਤੇ ਜਿਹੜੇ ਸਾਡੇ ਨਾਲ ਭਾਜੀ ਸੀ, ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਤਾ ਸੀ, ਮੈਂ ਕਿਹਾ ਭਾਜੀ ਆਹ ਨਾ ਮੈਨੂੰ ਫੇਕ ਲੱਗ ਰਿਹਾ ਹੈ।
ਤੇ ਉਹ ਕੁਝ ਬੋਲੇ ਨਹੀਂ। ਫਿਰ ਮੈਂ ਕਿਹਾ ਚੱਲ ਬੰਦਾ ਤੇ ਗੱਲ ਵਧੀਆ ਕਰ ਰਿਹਾ, ਪੰਜਾਬੀ ਬੋਲ ਰਿਹਾ, ਲੋਕਲ ਬੰਦਾ ਹੋਊਗਾ ਆਪਣਾ ਪੰਜਾਬ ਜੰਮੂ ਦਾ ਹੀ, ਜੰਮੂ ਦਾ ਕਹਿ ਰਹੀ, ਪੰਜਾਬ ਦਾ ਹੈ। ਆਪਾਂ ਗੱਲ ਕੀਤੀ, ਕਹਿੰਦਾ ਨਹੀਂ। ਫਿਰ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਇਹਨੂੰ ਤੁਸੀਂ ਮਨਾ ਕਰ ਦਿਓ, ਮੈਨੂੰ ਫੇਕ ਲੱਗ ਰਿਹਾ। ਮੇਰੇ ਮੂੰਹ 'ਚ ਪਹਿਲਾਂ ਹੀ ਨਿਕਲ ਗਿਆ ਸੀ। ਤੇ ਉਹ ਜਦੋਂ ਗੱਲ ਕੀਤੀ, ਫਿਰ ਉਹ ਕਹਿੰਦਾ ਗੱਲ ਕਰਾ ਦਿਓ। ਕਹਿੰਦਾ ਨਹੀਂ, ਉਹ ਕਹਿੰਦੇ ਇੱਕ ਦੀ ਪੇਮੈਂਟ ਕਰ ਦਿਓ। ਤੇ ਮੈਂ ਕਿਹਾ 200 300 ਲੈ ਲੈ। ਫਿਰ ਮੈਡਮ ਉਹਨਾਂ ਨੇ ਕੀ ਕੀਤਾ, ਕਹਿੰਦਾ ਨਹੀਂ ਤੁਸੀਂ ਇੱਕ ਦੀ ਕਰ ਦਿਓ, ਤੁਸੀਂ WhatsApp 'ਤੇ ਲਿਖਤਾ ਕਿ ਤੁਹਾਡਾ ਟੋਟਲ ਇੰਨਾ, ਤੁਸੀਂ 7 ਕਰ ਦਿਓ। ਮੈਨੂੰ ਇੱਦਾਂ ਹੀ ਟਰਸਟ, ਮੈਂ ਕਿਹਾ ਚੱਲ ਯਾਰ ਮੰਮਾ ਮੇਰੇ ਬਿਮਾਰ ਹੈ ਤੇ ਇਹਨਾਂ ਦੀ ਹਾਲਤ ਠੀਕ ਨਹੀਂ।
ਕੀ ਹੋਇਆ ਮੰਮਾ ਨੂੰ, ਕੀ ਹੋਇਆ ਤੁਹਾਡੇ?
ਇਹਨਾਂ ਦੀ ਮੈਡਮ ਜੀ ਅਸਥਮਾ ਦੀ ਪ੍ਰੋਬਲਮ ਹੈ ਇਹਨਾਂ ਨੂੰ, ਤੇ ਥੋੜਾ ਵੀ ਚੱਲਣ ਤੇ ਇਹਨਾਂ ਨੂੰ ਸਾਹ ਮੁਸ਼ਕਿਲ ਹੋ ਜਾਂਦਾ ਲੈਣਾ। ਇਹਨਾਂ ਦਾ ਸਫ਼ਰ ਕਰਨਾ ਵੀ ਬੜਾ ਮੁਸ਼ਕਿਲ ਹੈ। ਡਾਕਟਰ ਨੇ ਕਿਹਾ ਸੀ ਇਹਨਾਂ ਨੂੰ ਐਡਮਿਟ ਕਰਨਾ, ਤੇ ਅਸੀਂ ਐਡਮਿਟ ਨਹੀਂ ਕਰਵਾ ਸਕਦੇ ਕਿ ਮੈਂ ਵੀ ਵਰਕਿੰਗ ਵਾਲੀ ਕੁੜੀ ਹਾਂ, ਹਨਾ। ਤੇ ਮੈਂ ਇਹਨਾਂ ਨੂੰ ਕਿਹਾ ਸੀ ਅਸੀਂ ਹਫਤੇ ਹਫਤੇ ਦਾ ਟੂਰ ਸੀਗਾ, ਹੁਣ ਆਪਾਂ 15 ਦਿਨ ਬਾਅਦ ਫਿਰ ਆਉਣਾ ਹੈ। ਤੇ ਮੰਮਾ ਦੇ ਕਾਰਨ ਮੈਂ ਉਹ ਗੱਡੀ ਵਾਲੇ ਨੂੰ ਫਿਰ ਮੈਂ 700 ਰੁਪਏ ਭੇਜਤਾ, ਸਕਰੀਨਸ਼ਾਟ ਵੀ ਮਾਰ ਲਿਆ। ਫਿਰ ਭਾਜੀ ਨੇ ਇਹਨਾਂ ਨੂੰ ਮੈਸੇਜ ਕੀਤਾ, ਮੈਂ ਚਲੀ ਗਈ ਰੋਟੀ ਖਾਣ। ਇਹਨਾਂ ਹਾਂਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਦਿਖਾਓਗੇ ਇੱਕ ਵਾਰੀ ਸਕਰੀਨਸ਼ਾਟ ਦੁਬਾਰਾ ਫਿਰ ਵੀ?
ਤੇ ਭਾਜੀ ਨੇ ਮੈਨੂੰ ਫੋਨ ਕੀਤਾ, ਮੈਂ ਰੋਟੀ ਖਾ ਰਹੀ ਸੀ, ਕਹਿੰਦੇ ਮੈਡਮ ਜੀ ਤੁਹਾਨੂੰ ਟਿਕਟ ਆਈ ਤੇ ਆਹ ਵਾਲੀ ਹੈਗੀ ਹੈ।
ਹੂੰ
ਜੋ ਉਹਨਾਂ ਨੇ ਮੈਸੇਜ ਕੀਤਾ ਸੀ ਸਿੱਧੂ ਟਰੈਵਲ ਦੇ ਨਾਮ ਤੋਂ ਉਹਨਾਂ ਨੇ, ਆਹ ਨੰਬਰ ਇਹਨਾਂ ਦਾ ਮੈਡਮ, ਨੰਬਰ ਹੈ 9779710531।
ਹੂੰ
ਇਹਨਾਂ ਦਾ ਜਿਹੜਾ ਨਾਮ ਆ ਰਿਹਾ, ਇਹਨੇ ਭੇਜਿਆ ਸੀ ਸਾਨੂੰ ਸਿੱਧੂ, ਤੇ ਜਿਹੜਾ ਇਹਨਾਂ ਨੇ ਸਕੈਨਰ ਭੇਜਿਆ ਉਹ ਹੈਗਾ ਮੈਡਮ ਰੰਧਾਵਾ ਫਿਲਿੰਗ ਸਟੇਸ਼ਨ।
ਹੂੰ ਅੱਛਾ, ਦੋਨੋਂ ਅਲੱਗ-ਅਲੱਗ ਹੈ, ਮੈਚ ਨਹੀਂ ਕਰ ਰਹੇ।
ਹਾਂ, ਦੋਨੋਂ ਅਲੱਗ-ਅਲੱਗ ਹੈ। ਔਰ ਇਹਨੇ ਲਿਖਿਆ ਸੀਗਾ ਇੱਥੇ, ਜੋ ਲਿਖਿਆ ਤੁਸੀਂ ਦੇਖ ਵੀ ਸਕਦੇ ਹੋ, ਉਹਨੇ ਲਿਖਿਆ ਕਿ ਲੁਧਿਆਣਾ ਬੱਸ ਸਟਾਪ ਤੋਂ ਸਤਵਾਰੀ ਜੰਮੂ, ਪੇ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ, ਮੈਂ ਟਿਕਟ ਬਣਾ ਕੇ ਸੈਂਡ ਕਰਦਾ ਵਿਦ ਡਰਾਈਵਰ ਨੰਬਰ।
ਹੂੰ ਜੀ।
ਮੈਡਮ ਮੈਂ 700 ਰੁਪਇਆ ਭੇਜਤਾ, ਆ ਤੁਸੀਂ ਦੇਖ ਸਕਦੇ ਹੋ, 700 ਮੈਂ ਇਹਨੂੰ ਔਨਲਾਈਨ ਪੇ ਕਰਤੇ।
ਹੂੰ
ਤੇ ਇਹਨੇ ਮੈਨੂੰ ਪੁੱਛਿਆ ਕਿ ਕਿਸ ਨਾਮ ਸੇ ਪੇ ਕੀਆ ਮੈਮ, ਫਿਰ ਹਿੰਦੀ 'ਤੇ ਆ ਗਿਆ ਕਿ ਕਿਸ ਨਾਮ ਸੇ ਪੇ ਕੀਆ।
ਠੀਕ ਹੈ। ਹੂੰ
ਪਹਿਲਾ ਪੁਆਇੰਟ ਤਾਂ ਮੈਨੂੰ ਲੱਗਾ ਕਿ ਹੁਣੇ 2 ਮਿੰਟ ਪਹਿਲਾਂ ਗੱਲ ਕੀਤੀ, ਇਹਦਾ ਮਤਲਬ ਕਿ ਆਹ ਫੇਕ ਬੰਦਾ ਹੈ।
ਬਿਲਕੁਲ, ਹਾਂ, ਸਕਰੀਨਸ਼ਾਟ ਜੇ ਭੇਜ ਦਿੱਤਾ ਫਿਰ ਕਿਉਂ ਪੁੱਛ ਰਿਹਾ? ਹੂੰ
ਇਹਨੇ ਪਤਾ ਨਹੀਂ 10 ਨੂੰ ਮੈਸੇਜ ਕੀਤਾ ਹੋਣਾ, ਇਹਨੇ ਬਲਾ ਬਲਾ 'ਚ ਆਪਣਾ ਭਰਤਾ ਹੋਣਾ। ਮੇਰੇ ਵਾਂਗਰ ਪਤਾ ਨਹੀਂ ਕਿੰਨੇ ਵਿਚਾਰੇ ਮਜਬੂਰ ਹੋਣਗੇ, ਉਹਨਾਂ ਕੋਲ ਪੇਮੈਂਟ ਆਂਦੀ ਹੋਣੀ, ਖਾਤਾ ਫਰੀਜ਼ ਹੈ, ਤੇ ਇਹ ਕੀ ਕਰਦਾ ਨਾਲੇ ਇਮੀਡੀਏਟਲੀ ਬਲੌਕ।
ਹੂੰ ਹੂੰ
ਤੇ ਮੈਂ ਇਹਨੂੰ ਭੇਜਿਆ ਕਿ ਇਹਨਾਂ ਨੇ ਲਿਖਿਆ ਕਿ ਬੰਦੇ ਨੇ ਕਿ ਵੀਰੇ ਸੋਨੀਆ ਦੇ ਨਾਮ ਤੋਂ ਆਇਆ, ਕਹਿੰਦਾ ਓਕੇ, ਕਹਿੰਦਾ ਵੀਰੇ ਟਿਕਟ ਆਹ ਦੇਖੋ ਮੈਡਮ 2:41 ਤੇ ਮੈਸੇਜ ਓਕੇ ਜੀ, 2:09 ਤੇ ਮੈਡਮ ਇਹਨੇ ਬਲੌਕ ਕਰਤਾ ਬੰਦੇ ਨੇ।
ਅੱਛਾ। ਹੂੰ ਅੱਛਾ।
ਹਾਂ, ਇੱਥੇ ਚਾਰ ਪੰਜ ਬੰਦਿਆਂ ਦੇ ਫੋਨ ਤੋਂ ਕਰਾਇਆ ਮੈਡਮ, ਸਭ ਨੂੰ ਬਲੌਕ ਕਰ ਰਿਹਾ। ਥੋੜ੍ਹੀ ਦੇਰ ਰਿੰਗ ਗਈ ਹੈ, ਮੇਰਾ ਵੀ ਨੰਬਰ ਬਲੌਕ। ਉਸ ਤੋਂ ਬਾਅਦ ਇਹਨੇ ਮੈਡਮ ਜੀ ਫੋਨ ਸਵਿਚ ਆਫ ਕਰਤਾ।
ਅੱਛਾ।
ਹਾਂਜੀ, ਤੇ ਸਾਡਾ 700 ਵੀ ਗਿਆ, ਆਪਾਂ ਖੱਜਲ ਵੀ ਹੋ ਗਏ।
ਹੂੰ
ਕਹਿਣ ਦਾ ਮਤਲਬ ਹੈ ਕਿ ਬਲਾ ਬਲਾ ਜਿਹੜੀ ਹੈ ਇਹਦੇ ਪਰ ਟਰਸਟ ਨਾ ਕਰੋ। ਹਾਲੇ ਸ਼ੁਕਰ ਹੈ ਭਗਵਾਨ ਦਾ, ਵਾਹਿਗੁਰੂ ਦਾ, ਕਿ ਆਪਾਂ ਇੱਥੇ ਸੇਵ ਹਾਂ। 700 ਗਿਆ, ਮੈਨੂੰ ਦੁੱਖ ਨਹੀਂ ਮੈਡਮ। ਦੂਜਾ ਇਹ ਸੀਗਾ ਪਤਾ ਨਹੀਂ ਕੌਣ ਸੀ, ਕੀ ਪਤਾ ਮੁੰਡੇ ਪਿੱਛੇ ਲਗਾ ਦੇ।
ਹੂੰ
ਆਪਾਂ ਜੇ ਅੱਧੇ ਰਸਤੇ ਜਾਈਏ, ਜਨਾਨੀ ਜਾਤ ਆ, ਆਪਾਂ ਕੋਲ ਫੋਨ ਆ, ਤੁਹਾਨੂੰ ਪਤਾ DMC ਪੈਸੇ ਲੈ ਕੇ ਬੰਦਾ ਆਏਗਾ, ਪੈਸੇ ਤਾਂ ਜਾਂਦੇ ਹੀ ਹੈ।
ਹੂੰ ਬਿਲਕੁਲ ਜੀ
ਕੀ ਪਤਾ ਅੱਧੇ ਰਸਤੇ ਸਾਡੇ ਨਾਲ ਕੀ ਵਾਰਦਾਤ ਹੁੰਦੀ ਮੈਡਮ। ਤੇ ਮੈਂ ਇਹ ਚਾਹੁੰਦੀ ਹਾਂ ਕਿ ਸ਼ੁਕਰ ਹੈ ਪਹਿਲਾਂ ਤਾਂ ਪਰਮਾਤਮਾ ਦਾ ਕਿ ਆਪਾਂ ਸੇਵ ਹਾਂ।
ਜੀ।
ਬਾਕੀ ਮੈਡਮ ਮੈਂ ਤੇ ਕੰਨ ਹੱਥ ਲਗਾਉਂਦੀ ਹਾਂ ਕਿ ਬਲਾ ਬਲਾ ਨਾ ਨਾਮ ਵੀ ਨਾਮ
ਤੁਹਾਡਾ ਪਹਿਲੇ ਵੀ ਐਕਸਪੀਰੀਅੰਸ ਤੁਸੀਂ ਕਹਿ ਰਹੇ ਹੋ ਖਰਾਬ, ਤਦ ਕੀ ਹੋਇਆ ਸੀ?
ਹਾਂ, ਪਹਿਲਾਂ ਵੀ ਭਾਜੀ ਨੇ ਕਰਵਾ ਕੇ ਦਿੱਤੀ ਸੀਗੀ ਤੇ ਉਹ ਕੋਈ ਹਰਿਆਣਾ ਦਾ ਬੰਦਾ ਸੀਗਾ ਤੇ ਉਹਨੇ ਪੇਮੈਂਟ ਨਹੀਂ ਮੰਗੀ। ਤੇ ਜਦੋਂ ਆਪਾਂ ਉੱਥੇ ਪਤਾ ਨਹੀਂ ਕਿਹੜਾ ਚੌਂਕ ਸੀਗਾ, ਆਈ ਲਵ ਲੁਧਿਆਣਾ ਲਿਖਿਆ, ਉੱਥੇ ਆਪਾਂ ਖੜ੍ਹੇ ਸੀ, ਉਹ ਆ ਗਿਆ।
ਹੂੰ ਜੀ।
ਤੇ ਮੈਨੂੰ ਕਿਸੇ ਭਾਜੀ ਨੇ ਕਿਹਾ ਕਿ ਮੈਡਮ ਅੱਜ ਕੱਲ੍ਹ ਫੇਕ ਚੱਲ ਰਿਹਾ। ਮੈਂ ਉੱਥੇ ਡਰ ਗਈ, ਮੈਂ ਕਿਹਾ ਭਾਜੀ ਫੇਕ, ਮੈਂ ਤਾਂ ਫਸਟ ਟਾਈਮ ਆਈ ਹਾਂ, ਮੈਂ ਬਲਾ ਬਲਾ ਵੀ ਸੁਣਿਆ ਕਿ ਮੈਂ ਜਲਦੀ ਜਾਣਾ ਹੈ।
ਹੂੰ ਹੂੰ ਹਾਂ।
ਕਹਿੰਦੇ ਇਹਨਾਂ ਦੀ ਗੱਡੀ ਦੀ ਤਸਵੀਰ, ਉਹ ਬੰਦਾ ਇਕੱਲਾ ਸੀਗਾ, ਉਹ ਸੀਗਾ ਹਰਿਆਣਵੀ ਬੰਦਾ।
ਉਹ ਜਦੋਂ ਪਹਿਲਾਂ ਗੱਲ ਕੁਛ ਹੋਰ ਕਰ, ਜਦੋਂ ਮੈਨੂੰ ਦੇਖਿਆ ਕੁਛ ਹੋਰ ਹੋ ਗਿਆ। ਫਿਰ ਮੈਂ ਪੁੱਛਿਆ, ਭਾਜੀ ਸ਼ੀਸ਼ਾ ਨੀਚੇ ਕਰੋ। ਮੈਂ ਭਾਜੀ ਮੈਨੂੰ ਕਿਸੇ ਨੇ ਕਿਹਾ ਸੀ ਇਹਨਾਂ ਕੋਲ ਨਾ ਕਿਰਾਇਆ ਪੁੱਛ ਲੈਣਾ, ਬਾਅਦ ਚੋਂ ਠੱਗਦੇ ਆ। ਮੈਂ ਕਿਹਾ ਭਾਜੀ ਕਿੰਨਾ ਕਿਰਾਇਆ ਆ?
ਹੂੰ।
ਕਹਿੰਦਾ ਉਹਦੀ ਮਤਲਬ ਕਿ ਉਹਦੀ ਐਕਸਪ੍ਰੈਸ਼ਨ ਜਿੱਦਾਂ ਕੁੜੀ ਦੇਖੀ ਫੇਂਟ ਹੋ ਗਏ।
<laughs>
ਨਹੀਂ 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 ਨਹੀਂ, ਮੈਂ ਤਾਂ ਮੈਨੂੰ ਪੈਸੇ ਦੀ ਲੋੜ ਹੀ ਨਹੀਂ, ਮੈਂ ਫੈਕਟਰੀ ਵਾਲਾ, ਮੇਰੇ ਕੋਲ ਪੈਸੇ ਨਾ ਵੀ ਦਿਓ। ਆਪ ਬੈਠੋ ਮੈਡਮ, ਪੈਸੇ ਕੀ ਜ਼ਰੂਰਤ ਨਹੀਂ ਹੈ।
ਅੱਛਾ।
ਆ ਮੇਰੇ ਅਕਾਊਂਟ ਕਿਸ ਨੇ ਭਰਤਾ? ਉਹਦਾ ਵੀ ਮੈਡਮ ਅਕਾਊਂਟ ਕਿਸੇ ਹੋਰ ਦੇ ਨਾਮ ਤੋਂ ਸੀ, ਉਹਦਾ ਫੋਨ ਨੰਬਰ ਕੋਈ ਹੋਰ ਸੀ, ਨੰਬਰ ਕੋਈ ਹੋਰ, ਬੁਕਿੰਗ ਕਰ ਹਾਂ ਬੁਕਿੰਗ ਕੋਈ ਹੋਰ ਕਰ ਰਿਹਾ ਸੀ।
ਅੱਛਾ, ਡਰਾਈਵਰ ਕੋਈ ਹੋਰ ਹੈ। ਹਾਂ।
ਉਦੋਂ ਹੀ ਜਿਹੜਾ ਤੀਜਾ ਬੰਦਾ ਬੈਠੇ ਸੀ, ਕਹਿੰਦੇ ਸਭ ਗੋਲਮਾਲ ਹੈ।
ਜੀ।
ਪਹਿਲਾਂ ਵੀ ਮੈਨੂੰ ਲੱਗਾ, ਮੈਂ ਡਰ ਗਈ। ਮੈਂ ਕਿਹਾ ਮੰਮੀ ਪਤਾ ਨਹੀਂ ਕੋਈ ਹੋਰ ਨਾ, ਟੈਚੀ ਟੂਚੀਆਂ ਬੈਗ ਸਭ ਭਰਿਆ ਸੀ। ਸ਼ੁਕਰ ਹੈ ਕਿ ਸਾਡੇ ਜੰਮੂ ਦਾ ਇੱਕ ਬੰਦਾ ਉਹ ਸੀਗਾ। ਬਾਅਦ 'ਚ ਮੈਡਮ ਕਹਿੰਦਾ ਕਿ ਬਾਅਦ 'ਚ ਦੇਖੀ ਯਾਰ ਸ਼ੀਸ਼ੇ 'ਚ, ਬਾਅਦ 'ਚ ਕਹਿੰਦਾ ਮੰਮੀ ਨੇ ਸੁਣ ਲਿਆ, ਮੁੰਡੇ ਨੇ ਕਹਿੰਦਾ ਹਾਂ ਛੋਕਰੀ तो मेरे को नाम नहीं बता रही।
ਹੂੰ।
ਫਿਰ ਮੈਂ ਬੋਲਿਆ, ਮੈਂ ਕਿਹਾ ਤੁਸੀਂ ਕੀ ਬੋਲਿਆ?
ਹੂੰ।
ਮੈਂ ਕਿਹਾ ਛੋਕਰੀ क्या होता है?
ਹੂੰ।
ਮੈਂ ਕਿਹਾ ਛੋਕਰੀ ਕਿਆ? ਫਿਰ ਮੰਮੀ ਨੇ ਕਿਹਾ ਗੁੜੀਆ ਤੈਨੂੰ ਇੱਦਾਂ ਬੋਲੇ ਕਰਦਾ ਹੈ। ਬਾਅਦ 'ਚੋਂ ਇੱਕ ਇੱਥੇ ਪੈਟਰੋਲ ਪੰਪ 'ਤੇ ਕੁੜੀ ਪਾ ਰਹੀ ਸੀ ਪੈਟਰੋਲ, ਤੇ ਉਹਨੂੰ ਦੇਖ ਕੇ ਸਮਾਈਲ ਕਰਦਾ, ਕਹਿੰਦਾ ਹਾਏ ਲਾਡੋ ਆ ਤੇਰੇ ਕੋ ਘੁਮਾ ਦੇ।
ਅੱਛਾ।
ਹਾਂ, ਮੰਮੀ ਨੇ ਦੇਖਿਆ ਮੈਨੂੰ, ਮੈਂ ਉਹਨੂੰ ਦੇਖਿਆ, ਤੇ ਕੁੜੀ ਨੂੰ ਮੈਂ ਥੋੜ੍ਹਾ ਕਹਿ ਤਾ, ਮੈਂ ਕਿਹਾ ਤੈਨੂੰ ਕੁਛ ਬੋਲਿਆ ਹੀ? ਕਹਿੰਦੀ ਕੀ? ਤੇ ਉਹਨੇ ਕਿਹਾ, ਕਹਿੰਦਾ ਨਹੀਂ।
ਹੂੰ।
ਮੈਂ ਕਿਹਾ ਸੁਣੋ, ਇੱਥੇ ਪੰਜਾਬ ਹੈ, ਇੱਥੇ ਤੁਹਾਨੂੰ ਛੱਡਣਗੇ ਨਹੀਂ। ਕਹਿੰਦਾ ਨਹੀਂ ਨਹੀਂ, ਮੈंने ਕੁਛ ਨਹੀਂ ਬੋਲਾ ਲਾਡੋ, ਹਾਏ ਲਾਡੋ।
ਹੂੰ। ਹਾਂ। ਅੱਛਾ।
ਤੇ ਰਸਤੇ 'ਚ ਆਪੇ ਹੀ ਮੈਡਮ ਇੰਨੀ ਫੁਕਰੀਆਂ ਧਰੀਆਂ, ਉਹਦੇ ਨਾਲ ਸਮਾਨ ਤੋਂ ਲੱਗਦਾ ਜਿੱਦਾਂ ਮੇਬੀ ਡਰੱਗ ਵਗੈਰਾ ਕੁਛ ਸਪਲਾਈ ਕਰਦਾ।
ਹੂੰ।
ਫੁਕਰੀਆਂ ਬਹੁਤ ਆ ਰਿਹਾ ਸੀ, ਫੋਨ 'ਚ ਆਪਣੀ ਭਾਸ਼ਾ ਗੱਲਾਂ ਕਰ ਰਿਹਾ ਸੀ। ਫਿਰ ਕਹਿੰਦਾ ਸੀ ਕਿ ਚਲੋ ਤੁਸੀਂ ਨਾ ਚਾਹ, ਆਪਾਂ ਚਾਹ ਪੀਂਦੇ ਹਾਂ।
ਗਲਤ ਗੱਲਾਂ ਕਰਾ ਦਾ।
ਪਹਿਲਾਂ ਕਹਿੰਦਾ ਮੈਂ ਬੜਾ ਅਮੀਰ ਆ, ਫੈਕਟਰੀ ਆ, ਆਹ ਵੈ ਫੋਨ ਆ, ਫੋਨ 'ਤੇ ਫੋਨ ਬੜੇ। ਸਾਨੂੰ ਨਾ ਡਾਊਟ ਪਹਿਲਾਂ ਹੀ ਲੱਗ ਗਿਆ ਸੀ ਉਹੀ ਬੰਦਾ ਸੀਗਾ।
ਹਾਂ।
ਅਸੀਂ ਦੇਖੋ ਦੁਨੀਆ ਦੇਖੀ ਹੈ। ਬਾਅਦ 'ਚੋਂ ਇਹਨੇ ਨਾ ਉਹਨੂੰ, ਜੇ ਮੈਡਮ ਅਮੀਰ ਵਿਅਕਤੀ ਹੈ, ਮੁੰਡੇ ਨੂੰ ਕਹਿੰਦਾ ਬਈ ਚਾਹ ਪਿਲਾ ਸਾਨੂੰ।
ਬਿਲਕੁਲ।
ਇਹਨੇ ਰਸਤੇ ਰੋਕ ਲਈ, ਪਤਾ ਨਹੀਂ ਉੱਥੇ ਚਾਹ ਵੀ ਉਹਦੀ ਹੀ ਜਗ੍ਹਾ ਸੀਗੀ।
<laughs> ਹਾਂ।
ਹੋ ਸਕਦਾ ਕੁਛ ਮਿਲਾਵਟ ਕਰਨਾ ਹੈ, ਹੋ ਸਕਦਾ ਕੀ ਪਲਾਨ ਸੀਗਾ। ਆਪਾਂ ਤਿੰਨਾਂ ਨੇ ਉਹ ਕਰ ਲਈ, ਗੱਲਬਾਤ ਕਰ ਲਈ ਕਿ ਇਹ ਬੰਦਾ ਸਾਨੂੰ ਸਹੀ ਨਹੀਂ। ਉਹ ਬੰਦਾ ਵੀ ਉਹ ਗਾਰਮੈਂਟਸ ਦਾ ਆਪਣਾ ਬਿਜ਼ਨਸ ਚਲਾਉਂਦਾ, ਕਹਿੰਦਾ ਦੀਦੀ ਇਹਦੇ ਨਾਲ ਕੋਈ ਨਿਗਾਹ ਠੀਕ ਨਹੀਂ ਹੈ ਔਰ ਇਹਦੇ ਕੰਮ ਨਹੀਂ, ਕੁਛ ਡਾਊਟ ਹੈ। ਮੈਂ ਗੱਡੀ, ਮੈਂ ਕਿਹਾ ਭਾਜੀ ਸਾਡੇ ਬੈਗ ਪਿੱਛੇ ਰੱਖ ਲਓ।
ਹੂੰ।
ਕਹਿੰਦਾ ਗੱਡੀ ਮੇਰੀ ਫੁੱਲ ਹੈ। ਮੈਂ ਕਿਹਾ ਭਾਜੀ ਤੁਸੀਂ ਕਰਦੇ ਕੀ ਹੋ?
ਹੂੰ।
ਮੈਂ ਵੀ 2 ਦਿਨ ਪਹਿਲਾਂ ਕਹਿੰਦਾ ਆਇਆ ਸੀ, ਮੇਰੇ ਲੱਗਦੇ ਰਹਿੰਦੇ ਸਾਡੀ ਫੈਕਟਰੀ ਹੈ, ਫੈਕਟਰੀ ਇਹ ਉਹ ਹੈ। ਮੈਂ ਕਿਹਾ ਭਾਜੀ ਟੈਚੀ ਹੈ, ਬੋਰੇ ਕੀ ਹੈ?
ਹੂੰ।
ਕਹਿੰਦਾ ਦੁੱਧ ਹੀ ਦੁੱਧ ਹੈ।
ਹੂੰ।
ਮੈਂ ਕਿਹਾ ਭਾਜੀ ਦੁੱਧ ਇੰਨਾ? ਕਹਿੰਦਾ ਨਹੀਂ, ਹਮਾਰੇ ਹਰਿਆਣਵੇ ਦਾ ਦੁੱਧ ਹੈ।
ਅੱਛਾ।
ਮੈਂ ਕਿਹਾ ਭਾਜੀ ਆ ਦੂਜੇ 'ਚ ਕੀ ਹੈ? ਕਹਿੰਦਾ ਦੇਸੀ ਘਿਓ ਹੈ। ਮੈਂ ਕਿਹਾ ਭਾਜੀ ਕਿੰਨਾ? ਕਹਿੰਦਾ ਬੜਾ ਦੇਸੀ ਘਿਓ, ਮੈਂ ਰੋਜ਼ ਬੜਾ खाता हूँ।
ਹੈਂ? ਅੱਛਾ, ਇਹ ਬੜਾ ਵੀਅਰਡ ਜਿਹਾ ਲੱਗ ਰਿਹਾ ਸੁਣਨ ਨੂੰ।
ਮੈਂ ਮਤਲਬ ਮੈਂ ਹਾਂ, ਤੇ ਸੱਚ ਬੋਲੋ, ਆਪਾਂ ਉਤਰਨਾ ਸੀਗਾ ਸਾਂਬਾ ਉਤਰਨਾ ਸੀ ਮੈਡਮ, ਆਪਾਂ ਕਠੂਆ ਉਤਰ ਗਏ। ਕਿਉਂ? ਕਿਉਂਕਿ ਜਿਹੜਾ ਪਹਿਲਾਂ ਭਾਜੀ ਸੀਗਾ ਉਹਨੇ ਵੀ ਕਠੂਆ ਉਤਰਨਾ। ਮੈਂ ਮੰਮੀ ਨੇ ਵੀ ਬੋਲਿਆ ਗੁੜੀਆ ਸੇਫ ਨਹੀਂ ਹੈ। ਮੈਂ ਕਿਹਾ ਮੰਮੀ ਲੱਗ ਰਿਹਾ ਦਾਲ 'ਚ ਕਾਲਾ, ਆਪਾਂ ਹੀ ਕਰਦੇ ਹਾਂ, ਆਪਾਂ ਤਿੰਨੋਂ। ਬਾਅਦ 'ਚ ਜਾਂਦੇ ਤੇ ਬੋਲ ਕੇ ਕਹਿੰਦਾ ਮੈਨੂੰ ਘਾਟਾ ਪੈ ਗਿਆ ਆਪਸੇ। ਕਹਿੰਦਾ ਹੁਣ ਨਾ ਜਿਹੜੇ ਤੁਹਾਡੇ ਦੋ ਬੰਦੇ ਆ ਨਾ, ਤੁਸੀਂ ਦੋਨੋਂ ਇੱਕ ਥਾਂ ਦੇ ਲੱਗੇ ਹੋ, ਮੈਨੂੰ ਘਾਟਾ ਪੈ ਗਿਆ।
ਇੱਕ ਮਿੰਟ ਪੁੱਛ ਕੇ। ਅੱਛਾ।
ਫਿਰ ਉਹ ਜਦੋਂ ਫਿਰ ਭਾਜੀ ਨੇ ਕਿਹਾ ਕਿ ਤੁਸੀਂ ਪੈਸੇ ਦੀ ਕੀ, ਤੁਸੀਂ ਤਾਂ ਅਮੀਰ ਬੰਦੇ ਹੋ ਦਾ। ਕਹਿੰਦਾ ਨਹੀਂ ਨਹੀਂ, ਮੈਂ ਗਰੀਬਾਂ ਨੂੰ ਦਾਨ ਕਰਨੇ ਆ।
ਅੱਛਾ।
ਉਹਨੇ ਉਹ ਬਜਾਏ ਕਰਦਾ ਸੀ, ਅਸੀਂ ਇੰਜੋਏ ਕਰ ਰਹੇ ਸੀ।
<laughs> ਮਤਲਬ ਪਤਾ ਲੱਗ ਰਿਹਾ ਸੀ ਸਰੇਆਮ ਫੁਕਰੀ ਮਾਰ ਰਿਹਾ।
ਹਾਂ, ਉਹ ਕਹਿੰਦੇ ਭਾਜੀ ਤੁਸੀਂ ਗਰੀਬਾਂ ਨੂੰ ਦੇਣਾ ਤੇ ਅਸੀਂ ਵੀ ਗਰੀਬ ਹੀ ਸਮਝੋ, ਸਾਨੂੰ ਦਾਨ ਕਰ ਦਿਓ।
ਹਾਂ।
ਕਹਿੰਦਾ ਨਹੀਂ ਨਹੀਂ, ਫਿਰ ਦਾਨ ਤੁਮ ਖਾ ਲਓ, ਦਾਨ ਤੁਮ ਖਾ ਲਓ।
ਹਾਂ। ਹਾਂ।
ਫਿਰ ਆਪਾਂ ਦੇਖੀਏ ਮੈਡਮ, ਜਿਹੜਾ ਅਮੀਰ ਬੰਦਾ 700 ਰੁਪਏ ਦਾ ਪੈਟਰੋਲ ਪਵਾਏਗਾ, ਸਫ਼ਰ ਕਰ ਰਿਹਾ, ਉੱਥੋਂ ਵੀ ਮੈਨੂੰ ਪਹਿਲਾਂ ਲੱਗਾ ਸੀ, ਮੈਂ ਕਿਹਾ ਮੰਮੀ ਇਹਦੇ ਪਰ ਨਾ ਕੁਝ ਹੋਣਾ ਚਾਹੀਦਾ।
ਹੂੰ। ਮਤਲਬ ਕੁਝ ਸ਼ੱਕੀ ਅਨਸਰ, ਕੁਛ ਨਾ ਕੁਛ, ਕੁਛ ਨਾ ਕੁਛ ਹੁੰਦਾ ਰਿਹਾ, ਇਨਸੀਡੈਂਟ ਇਦਾਂ ਦਾ ਹੁੰਦਾ ਰਿਹਾ ਤੁਹਾਡੇ ਨਾਲ।
ਇਹਦਾ ਮਤਲਬ ਮੈਡਮ ਇਹ ਜਿਹੜਾ ਬਲਾ ਬਲਾ ਹੈ ਨਾ, ਇਹ ਜਿਹੜੀ ਐਪ ਦੇ ਉੱਪਰ ਜਿਹੜੇ ਵੀ ਕੋਈ ਵੀ, ਮਤਲਬ ਮੈਨੂੰ ਲੱਗਦਾ ਕਿ ਸਭ ਮਿਲੇ ਹੈ। ਜਿੱਦਾਂ ਤੁਸੀਂ ਭਰ ਲਈ, ਮੈਂ ਭਰ ਲਈ, ਤੁਸੀਂ ਮੈਨੂੰ ਕਿਹਾ ਕਿ ਇਹਦੇ ਸੋਨੀਆ ਕਰਦੇ ਆ ਬਿਜ਼ਨਸ ਇੱਦਾਂ ਦਾ, ਠੱਗਦੇ ਆ ਇੱਦਾਂ ਦਾ, ਮਤਲਬ ਕੱਲ੍ਹ ਨੂੰ ਕੋਈ ਸਾਡਾ ਵੀ ਕੁਝ ਕਰ ਸਕਦੇ ਆ।
ਹੂੰ ਹੂੰ ਬਿਲਕੁਲ
ਅਤੇ ਮੈਡਮ ਇਹ ਕਿ ਇਹਦੇ ਉੱਪਰ ਸਾਡਾ ਮਤਲਬ ਵਿਸ਼ਵਾਸ ਉੱਠ ਗਿਆ। ਜੇ ਤਾਂ ਤੁਸੀਂ ਆਪਣੀ ਗੱਡੀ ਲੈ ਕੇ ਆਓ ਜਾਂ ਆਪਣੀ ਪਰਸਨਲ ਆਓ, ਅਤੇ ਜਾਂ ਤੁਸੀਂ ਟਰੈਵਲ ਕਰੋ ਬਾਏ ਬੱਸ ਜਾਂ ਬਾਏ ਟ੍ਰੇਨ। ਲੇਕਿਨ ਬਲਾ ਬਲਾ ਸਾਡੇ ਵਰਗੇ, ਜਿੱਦਾਂ ਸਾਨੂੰ ਜਲਦੀ ਸੀਗੀ, ਅਸੀਂ ਪੈਸਾ ਵੀ ਭੇਜਤਾ, ਲੇਕਿਨ ਪੈਸੇ ਦੀ ਗੱਲ ਨਹੀਂ ਹੈ ਸਾਡੀ, ਸ਼ੁਕਰ ਅਸੀਂ ਜਨਾਨੀ ਜਾਤ ਆ। ਕੱਲ੍ਹ ਨੂੰ ਕੋਈ ਮੁੰਡਾ ਵੀ ਹੋਏਗਾ ਨਾ, ਉਹਦੇ ਨਾਲ ਮੈਡਮ ਗਲਤ ਹੋ ਸਕਦਾ ਹੈ, ਹਨੇਰੇ 'ਚ ਲਗਾ ਉਹਨੂੰ ਮਾਰ ਕੇ ਸੱਟ ਦੇਣਗੇ।
ਬਿਲਕੁਲ ਬਿਲਕੁਲ ਹਾਂ
ਤੁਹਾਡੇ ਕੋਲ ਪੈਸਾ ਹੈਗਾ, ਅੱਜ ਕੱਲ੍ਹ ਤੁਹਾਨੂੰ ਪਤਾ ਕਿੰਨਾ ਮਤਲਬ ਡਰੱਗਸ ਵਗੈਰਾ ਕਿੰਨੇ ਅਡਿਕਟ ਹੋ ਚੁੱਕੇ ਹੈ।
ਜੀ।
ਇੱਕ ਫੋਨ ਵੀ ਵੇਚ ਕੇ ਉਹਨਾਂ ਨੂੰ ਪੈਸਾ ਮਿਲੇਗਾ, ਉਹਨਾਂ ਵਾਸਤੇ 100 ਵੀ ਵਧੀਆ ਹੈ। ਅਤੇ ਮੈਂ ਇਹ ਚਾਹੁੰਦੀ ਹਾਂ ਕਿ ਮਤਲਬ ਇਹਦੇ 'ਤੇ ਜਲਦ ਤੋਂ ਜਲਦ ਇਨੀਸ਼ੀਏਟਿਵ ਲੈਣਾ ਚਾਹੀਦਾ। ਜਿਹੜੀ ਬਲਾ ਬਲਾ ਹੈ ਮੈਡਮ, ਇਹ ਬੰਦ ਹੋਣੀ ਚਾਹੀਦੀ।
ਮੈਮ, ਦੇਖਿਆ ਜਾਵੇ ਲੋਕ ਜਦੋਂ ਆਪਣਾ ਘੱਟ ਰੇਟ ਦਾ ਅਗਰ ਗੱਲ ਕੀਤੀ ਜਾਵੇ, ਲੋਕ ਇਹੀ ਸੋਚਦੇ ਵੀ ਸਸਤੀ ਡਰਾਈਵ ਮਿਲ ਜੂਗੀ ਸਾਨੂੰ, ਸਸਤਾ ਸਾਡਾ ਸਫ਼ਰ ਲੰਘ ਜੂਗਾ, ਪਰ ਇਹ ਨਹੀਂ ਦੇਖਦੇ ਸਾਡੀ ਸੇਫਟੀ ਕਿੱਥੇ ਹੈ।
ਹਾਂਜੀ
ਤੁਸੀਂ ਵੀ ਪੜ੍ਹੇ ਲਿਖੇ ਹੋ, ਮੈਂ ਵੀ ਪੜ੍ਹੀ ਲਿਖੀ ਹਾਂ, ਇੱਦਾਂ ਸਾਰੇ ਪੜ੍ਹੇ ਲਿਖੇ ਨੇ, ਸਭ ਨੂੰ ਆਪਣੀ ਪਹਿਲੇ ਸੇਫਟੀ ਦੇਖਣੀ ਚਾਹੀਦੀ ਹੈ।
ਹਾਂਜੀ ਹਾਂਜੀ
I think so ਲੋਕ ਕਮਰਸ਼ੀਅਲ ਗੱਡੀਆਂ ਛੱਡ ਦਿੰਦੇ ਨੇ। ਕਮਰਸ਼ੀਅਲ ਗੱਡੀਆਂ ਦੇ ਵਿੱਚ ਇੱਕ ਪਲੱਸ ਪੁਆਇੰਟ ਹੁੰਦਾ ਹੈ, ਸਾਰਾ ਪੂਰਾ ਡਾਟਾ ਜਿਹੜਾ ਡਰਾਈਵਰ ਦਾ ਹੁੰਦਾ, ਪੂਰੀ ਗੱਡੀ ਦਾ ਨੋਟ ਹੁੰਦਾ, ਸਾਰਾ ਕੁਝ ਨੋਟ ਹੁੰਦਾ, ਜਿਹਦੇ 'ਚ ਪੂਰੀ ਤਰ੍ਹਾਂ ਸੇਫਟੀ ਹੁੰਦੀ ਹੈ।
ਮੈਂ ਜੀ
ਪਰ ਇਹ ਇੱਦਾਂ ਦੀ ਐਪਸ ਜਿਹੜੀਆਂ ਹੁੰਦੀਆਂ, ਸਾਰੀਆਂ ਸਰੇਆਮ ਫਰੋਡ ਹੁੰਦੀਆਂ। ਪਹਿਲੇ ਵੀ ਬਹੁਤ ਸਾਰੀਆਂ ਕੰਪਲੇਂਟਸ ਆਈਆਂ ਬਲਾ ਬਲਾ ਨੂੰ ਲੈ ਕੇ। ਸੋ ਤੁਹਾਨੂੰ ਲੱਗਦਾ ਨਹੀਂ ਕਿ ਆਮ ਜਿਹੜੇ ਲੋਕ ਨੇ, ਜਿਹੜੇ ਇੱਦਾਂ ਸਫ਼ਰ ਕਰਦੇ ਨੇ, ਉਹਨਾਂ ਨੂੰ ਵੀ ਇਹ ਇਨੀਸ਼ੀਏਟਿਵ ਲੈਣਾ ਚਾਹੀਦਾ ਕਿ ਉਹਨਾਂ ਨੂੰ ਵੀ ਆਪਣੀ ਸੇਫਟੀ ਪਹਿਲੇ ਦੇਖਣੀ ਚਾਹੀਦੀ ਹੈ?
ਮੈਡਮ ਆਹ ਤੁਸੀਂ ਬੜੀ ਵਧੀਆ ਗੱਲ ਕੀਤੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਆਹ ਮੇਰਾ ਸੈਕਿੰਡ ਵਿਜ਼ਿਟ ਹੈ। ਕਹਿੰਦੇ ਨਾ ਜਦੋਂ ਨਵਾਂ ਨਵਾਂ ਬੰਦਾ ਆਏ ਉਹਨੂੰ ਕੁਛ ਨਹੀਂ ਪਤਾ। ਮੈਂ ਪਹਿਲੀ ਵਾਰ ਆਈ ਸੀ ਅਤੇ ਇੱਥੇ ਹੀ ਕਿਸੇ ਨੇ ਭਾਜੀ ਨੇ ਜਿੱਥੋਂ ਦਵਾਈ ਲਿੱਤੀ, ਅਤੇ ਮੈਂ ਕਿਹਾ ਭਾਜੀ ਯਾਰ ਅਸੀਂ ਖੱਜਲ, ਅਸੀਂ ਜਲਦੀ ਵਿਹਲੇ ਹੋ ਗਏ। ਉਹਨਾਂ ਨੇ ਮੈਨੂੰ ਕਿਹਾ ਸੀ ਬਲਾ ਬਲਾ। ਰੱਬ ਦੀ ਸਹੁੰ ਮੰਮੀ ਮੈਂ ਹੱਸ ਪਈ, ਗੜਾਕੇ ਮਾਰ। ਮੈਂ ਕਿਹਾ ਬਲਾ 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 ਮੰਮੀ ਬਲਾ, ਮੰਮੀ ਵੀ ਕਹਿੰਦੀ ਬਲਾ ਬਲਾ ਗੁੜੀਆ, ਮਤਲਬ ਆਪਾਂ ਮਤਲਬ ਮੋਜੂ। ਮੈਂ ਕਿਹਾ ਇਹ ਐਪ ਤੋਂ ਹੀ ਨਾਮ ਲੱਗ ਰਿਹਾ ਮੈਡਮ, ਬਲਾ ਬਲਾ ਕਿਹੜੀ ਹੋਈ, ਨਾਮ ਨਹੀਂ ਨਾ ਇੱਕ।
ਹੂੰ
ਮੈਂ ਕਿਹਾ ਬਲਾ ਬਲਾ। ਫਿਰ ਉਹਨਾਂ ਨੇ ਸਾਡੀ ਮਤਲਬ ਕਰਤੀ ਸੀ, ਜਦੋਂ ਉਹਨਾਂ ਨੇ ਕਰਤੀ ਸੀ, ਕੋਈ ਚਾਰ ਬੰਦਿਆਂ ਨੇ ਕੀਤੀ ਸੀਗੀ ਅਤੇ ਪਤਾ ਨਹੀਂ ਪਹਿਲਾਂ ਹੀ ਫੇਕ ਲੱਗ ਰਿਹਾ ਸੀ, ਉਹਨਾਂ ਨੇ ਕੁਛ ਪਾਇਆ, ਲਿਖਿਆ ਕੁਛ, ਕੀਤਾ ਕੁਛ। ਚਾਰਾਂ ਨੂੰ ਆਪਾਂ ਕੈਂਸਲ ਕੀਤਾ।
ਹੂੰ
ਇੱਕ ਕੁੜੀ ਸੀ ਕੋਈ, ਐਸ 'ਤੇ ਨਾਮ ਸੀਗਾ। ਮੈਂ ਕਿਹਾ ਭਾਜੀ ਕੁੜੀ ਤਾਂ ਮੈਂ ਵੈਸੇ ਵੀ ਟਰਸਟ ਨਾ ਕਰਾਂ। ਫਿਰ ਇਹ ਪੰਜਵਾਂ ਆ ਨਿਕਲਿਆ ਹਰਿਆਣਵੀ। ਅਤੇ ਕਹਿਣ ਦਾ ਮਤਲਬ ਤੁਸੀਂ ਸਹੀ ਬੋਲਿਆ ਕਿ ਔਰ ਮੈਡਮ ਸਾਨੂੰ ਪੈਸੇ ਦਾ ਨਹੀਂ ਸੀ ਪਤਾ, ਉਲਟਾ ਮੇਰੇ ਪੈਸੇ ਜ਼ਿਆਦਾ ਗਏ ਹੈ।
ਹੂੰ
ਬਾਈ ਬੱਸ ਸਫ਼ਰ ਕਰੋਗੇ ਸੇਫ, ਤੁਹਾਡੀ ਗੱਲ ਬਿਲਕੁਲ ਸੇਫ ਹੈ ਕਿ ਸਾਰੀ ਫੈਮਿਲੀ ਹੁੰਦੀ, ਬਿਲਕੁਲ ਸਹੀ ਠਿਕਾਣੇ ਪਹੁੰਚਾਦੀ ਹੈ। ਇਹਨਾਂ ਨੇ ਪੈਸੇ ਜ਼ਿਆਦਾ ਵਾਧੂ ਲਿੱਤੇ। ਹੁਣ ਜਿਹੜਾ ਆਹ ਕਰ ਰਿਹਾ ਸੀ 750 ਰੁਪਇਆ ਇੱਕ ਬੰਦੇ ਦਾ, ਅਤੇ ਯਾਨੀ ਕਿ ਦੋਨਾਂ ਦਾ ਕਿੰਨਾ ਆਹ ਵੀ ਪੈਸਾ ਗਿਆ।
ਜੀ।
ਬਾਈ ਬੱਸ ਤੁਸੀਂ ਮਤਲਬ ਮੈਂ ਜਦੋਂ ਆਈ ਸੀ 1200 ਮਿਲੇ ਸੀ, ਪਏ ਸੀ, ਹੁਣ ਜਾਂਦੇ ਵਕਤ ਉਹਨੇ 500 ਕਿਹਾ ਸੀ ਪਰ ਪਰਸਨ।
ਹੂੰ ਹੂੰ
ਅਤੇ ਤੁਹਾਡੀ ਗੱਲ ਸਹੀ ਹੈ ਕਿ ਕੁਛ ਟਾਈਮ ਬਚਾਉਣ ਵਾਸਤੇ, ਕੁਛ ਪੈਸੇ ਬਚਾਉਣ ਵਾਸਤੇ ਆਪਣੀ ਜਾਨ ਦੀ ਤੁਸੀਂ ਕੀਮਤ ਦਾਅ 'ਤੇ ਲਗਾ ਰਹੇ ਹੋ।
ਬਿਲਕੁਲ।
ਜਦੋਂ ਮੈਂ ਗੱਲ ਪੜਤਾਤੀ, ਮੈਂ ਕਿਹਾ ਜੀ ਮੈਂ ਮਿਸਿਸ ਹਾਂ, ਮੈਂ ਸ਼ਰਮਾ ਵਾਂ, ਮੈਂ ਨਾਮ ਨਹੀਂ ਦੱਸ ਸਕਦਾ, ਮੈਂ ਝੂਠ ਬੋਲਤਾ। ਕਹਿੰਦਾ ਅੱਛਾ ਆਪ ਸ਼ਰਮਾ ਹੋ, ਫਿਰ ਆਪ ਮੇਰੀ ਭਾਬੀ ਹੋ, ਆਪ ਮੇਰੀ ਭਾਬੀ ਹੋ ਤੋ ਆਪ ਸ਼ਰਮਾ, ਮਤਲਬ ਕਿ ਨਾ ਜਿੱਦਾਂ ਕਿ ਅਟਰੈਕਟ ਹੋ ਰਿਹਾ ਸੀ, ਨਜ਼ਰ ਕੁਛ ਹੋਰ ਸੀ, ਉਹਦਾ ਪਲਾਨ ਕੀ ਸੀਗਾ। ਉੱਤੋਂ ਬਹਿ ਗਿਆ ਸੀ ਮੁੰਡਾ, ਉੱਤੋਂ ਉਹਨੂੰ ਪਛਤਾਵਾ ਹੋ ਗਿਆ।
ਹੂੰ
ਇਹਨੇ ਸੋਚਿਆ ਸੀ ਅਸੀਂ ਅੱਗੇ। ਫਿਰ ਬਾਅਦ 'ਚੋਂ ਕਹਿੰਦਾ ਅੱਛਾ ਮੈਡਮ ਤੁਸੀਂ ਰੁਕਣਾ ਰਾਤੀ, ਮੈਂ ਤੁਹਾਨੂੰ ਰੁਕਾ ਦੇਵਾਂ। ਮੈਂ ਕਿਹਾ ਕਿੱਥੇ ਗੱਲ ਕਰਨਾ ਤੂੰ? ਮੈਂ ਕਿਹਾ ਸਾਡੇ ਸ਼ਹਿਰ ਆ ਗਿਆ।
ਫਿਰ ਕਹਿੰਦਾ, ਮੈਂ ਤਾਂ ਕਿਸੇ ਕੋ ਮਾਨੂ ਨਾ, ਇੱਕ ਇੱਕ ਨੂੰ ਵੱਢ ਦੂੰ, ਮੈਂ ਇੱਕ ਇੱਕ ਵੱਢ। ਮਤਲਬ ਉਹਨਾਂ ਦੀ ਗੱਲਾਂ ਤੋਂ ਨਾ ਉਦਾਂ ਲੱਗ ਰਿਹਾ ਸੀ, ਉਹ ਵਿਚਾਰਾ ਡਾਊ ਹੋ ਗਿਆ। ਉਹਨੇ ਸੋਚਿਆ ਸੀ ਕੁਝ ਹੋਰ ਤੇ ਨਿਕਲਿਆ ਕੁਝ ਹੋਰ। ਆਪਾਂ ਉਤਰ ਗਏ ਕਠੂਆ, ਆਪਾਂ ਸੇਵ ਰਹੇ। ਤੇ ਬਾਕੀਆਂ ਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਡਮ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਣਾ ਟਾਈਮ, ਆਪਣਾ ਪੈਸਾ ਇਹ ਨਾ ਦੇਖੋ, ਤੁਸੀਂ ਸੇਵ ਆਪਣੀ ਸਿਕਿਉਰਿਟੀ ਦੇਖੋ, ਆਪਣੀ ਸੇਫਟੀ ਦੇਖੋ। ਚਾਹੇ ਉਹ ਟ੍ਰੇਨ 'ਚ ਤੁਹਾਨੂੰ ਜਾਣਾ ਪਏ, ਉੱਥੇ ਧੋਖਾ ਨਹੀਂ ਹੋ ਸਕਦਾ। ਤੁਹਾਨੂੰ ਬਾਈ ਬੱਸ ਜਾਣਾ ਪਏ, ਉੱਥੇ ਧੋਖਾ ਨਹੀਂ ਹੋ ਸਕਦਾ, ਕਿਉਂਕਿ ਰਜਿਸਟਰਡ ਨੰਬਰ ਹੁੰਦਾ ਹੈ, ਤੁਹਾਡੀ ਪੂਰੀ ਇਨਕੁਆਰੀ ਹੁੰਦੀ ਹੈ ਔਰ ਉੱਥੇ ਇੱਕ ਨਹੀਂ ਅਨੇਕ ਹੁੰਦੇ ਹੈ। ਤੁਸੀਂ ਐਸੀ ਵੈਸੀ ਗੱਲ ਵੀ ਰੱਬ ਨਾਲ ਵੈਸੇ ਹੋਏਗੀ ਨਹੀਂ, ਹੋਏ ਤਾਂ ਵੈਸੇ ਤੁਹਾਨੂੰ ਪਤਾ ਸਾਰੇ ਇੱਕ ਹੈ। ਜਿਹੜੀ ਬਲਾ ਬਲਾ ਹੈ, ਇੱਥੋਂ ਬਚੋ। ਹੋ ਸਕਦਾ ਹੈ ਕਿ ਇੱਕ ਬਲਾ ਬਲਾ ਪਿੱਛੇ 10 ਗੱਡੀਆਂ ਲਗਵਾ ਦੇ, ਤੁਹਾਡਾ ਕੀ ਪਤਾ ਕੀ ਤੁਹਾਡਾ ਕੋਈ ਤੁਹਾਨੂੰ ਕੁਝ ਵੀ ਕਰ ਸਕਦਾ ਹੈ।
ਇਹ ਵੀ ਕਾਬਿਲੇ ਤਾਰੀਫ ਹੈ, ਕਿਉਂਕਿ ਕੋਈ ਵੀ ਖਾਸ ਕਰਕੇ ਅਗਰ ਫੀਮੇਲ ਦੀ ਗੱਲ ਕਰੀਏ, ਕੋਈ ਅੱਗੇ ਆ ਕੇ ਪਹਿਲ ਨਹੀਂ ਕਰਦੇ ਵੀ ਕਿਸੇ ਹੋਰ ਦਾ ਵੀ ਬਚਾਅ ਹੋ ਜਾਵੇ। ਇਹ ਤੁਸੀਂ ਜਿਹੜਾ ਆਪਣਾ ਐਕਸਪੀਰੀਅੰਸ ਸਾਂਝਾ ਕਰ ਰਹੇ ਹੋ, ਇਹ ਵੀ ਬੜਾ ਕਾਬਿਲੇ ਤਾਰੀਫ ਹੈ।
ਮੈਡਮ, ਮੈਂ ਐਕਸਪੀਰੀਅੰਸ ਇਸ ਕਰਕੇ ਕੀਤਾ, ਜਿੱਦਾਂ ਮੈਨੂੰ ਥੋੜੀ ਠੋਕਰ ਲੱਗੀ ਕਿ ਮੰਮਾ ਬਿਮਾਰ ਹੈ। ਚਲੋ ਇਹਨਾਂ ਦਾ ਸ਼ੁਕਰੀਆ, ਜਿਹੜੇ ਇੱਥੇ ਦੇ ਭਾਜੀ ਹੈਗੇ ਆ, ਵਿੱਕੀ ਭਈਆ ਉਹਨਾਂ ਦਾ ਨਾਮ ਹੈ, ਉਹਨਾਂ ਨੇ ਮੈਨੂੰ ਥਾਂ ਦਿੱਤੀ। ਕਹਿਣ ਦਾ ਮਤਲਬ ਹੈ ਕਿ ਪਤਾ ਨਹੀਂ ਕੋਈ ਗਰੀਬ ਹੋਏਗਾ, ਉਹਦੇ ਪੇਮੈਂਟ ਕੀ ਪਤਾ ਉਹਦੇ ਘਰ 'ਚ ਕੋਈ ਸੀਰੀਅਸ ਹੋਏਗਾ, ਕੀ ਪਤਾ ਉਹ ਲਾਸਟ ਪੇਮੈਂਟ ਹੋਏਗੀ ਰੋਟੀ ਖਾਣ ਵਾਸਤੇ ਨਹੀਂ, ਕਿਉਂਕਿ ਡੀਐਮਸੀ ਐਸਾ ਕਿ ਕੋਈ ਹੱਸ ਕੇ ਤੇ ਆਏਗਾ ਨਹੀਂ। ਮਜਬੂਰੀ ਡੀਐਮਸੀ ਜਿੰਨਾ ਲੱਖ ਵੀ ਹੋਏ, 2 ਲੱਖ ਪਾਣੀ ਵਾਂਗਰ ਮੈਡਮ ਬਹਾ ਜਾਂਦਾ ਹੈ। ਤੇ ਉੱਥੇ ਕੁਝ ਲੋਕੀ ਲੰਗਰ ਵੀ ਖਾਂਦੇ ਆ, ਦੇਖਿਆ ਮੈਂ, ਮਤਲਬ ਹਾਲਾਤ ਦੇਖੇ ਹੈ। ਤੇ ਅੱਜ ਮੇਰੇ ਤੇ ਪੈ ਰਹੀ ਕਿ ਨਹੀਂ ਮੈਡਮ, 100 ਰੁਪਏ ਵੀ ਬੜਾ ਵੱਡਾ ਉਸ ਟਾਈਮ ਲੱਗਦਾ ਹੈ, ਇਦਾਂ ਭਾਵੇਂ ਅਸੀਂ ਉਡਾ ਦਈਏ। ਫਿਰ ਮੈਨੂੰ ਲੱਗਾ ਕਿ ਨਹੀਂ ਮੰਮਾ, ਇਹ ਮੈਂ ਗੱਲ ਉਠਾਣੀ ਹੈ, ਇਹ ਮੈਂ ਗੱਲ ਜੰਮੂ ਵੀ ਪਹੁੰਚਾਣੀ ਮੀਡੀਆ 'ਚ, ਇੱਥੇ ਵੀ ਪਹੁੰਚਾਣੀ ਹੈ। ਅੱਜ ਮੇਰੇ ਨਾਲ ਹੋਇਆ, ਕੱਲ ਨੂੰ ਕਿਸੇ ਗਰੀਬ ਨਾਲ ਨਾ ਹੋਏ ਔਰ ਕੱਲ ਨੂੰ ਕਿਸੇ ਲੇਡੀਜ਼ ਨਾਲ, ਲੜਕੇ ਨਾਲ, ਚਾਹੇ ਉਹ ਮਰਦ ਹੈ ਕੋਈ ਵੀ ਮੈਡਮ, ਕੱਲ ਨੂੰ ਕੁਝ ਵੀ ਨਾ ਹੋਏ। ਕੀ ਪਤਾ ਅੱਧੇ ਰਸਤੇ ਕੁਝ ਵੀ ਕਰ ਸਕਦੇ ਆ। ਅਸੀਂ ਸ਼ੁਕਰ ਹੈ ਭਗਵਾਨ ਦਾ, ਅਸੀਂ ਬਚ ਗਏ ਹਾਂ ਔਰ ਤੁਹਾਡਾ ਵੀ ਦਿਲੋਂ ਸ਼ੁਕਰ ਕਿ ਮੈਡਮ ਇਹ ਤੁਸੀਂ ਮੈਸੇਜ ਸਭ ਨੂੰ ਪਹੁੰਚਾਓ ਪਲੀਜ਼। ਤੁਸੀਂ ਯਕੀਨ ਮੰਨੋ, ਪਹਿਲਾਂ ਵੀ ਮੈਂ ਫਰਸਟ੍ਰੇਟ ਹੋਈ ਸੀ, ਮੈਂ ਸੇਫ ਨਹੀਂ ਸੀ ਔਰ ਸ਼ੁਕਰ ਹੈ ਪਰਮਾਤਮਾ ਦਾ, ਉਹ ਜਿਹੜਾ ਮੁੰਡਾ ਸੀਗਾ ਉਹ ਭਾਈ ਬਣ ਕੇ ਉਹਨੇ ਬੜਾ ਅੱਛਾ ਸਪੋਰਟ ਕੀਤਾ ਔਰ ਖੱਜਲ ਵੀ ਮੈਂ ਹੋਈ, ਪੈਸਾ ਵੀ ਗਿਆ। ਲੇਕਿਨ ਇਸ ਵਾਰੀ ਤਾਂ ਮੈਂ ਕਹਿ ਰਹੀ ਹਾਂ ਕਿ ਪੈਸਾ ਤਾਂ ਗਿਆ, ਲੇਕਿਨ ਮੈਡਮ ਕੀ ਪਤਾ ਲੈ ਕੇ ਪਤਾ ਨਹੀਂ ਕਿੱਥੇ ਕੀ ਕਰਦਾ ਕੀ ਨਹੀਂ ਕਰਦਾ। ਇਹ ਜਿਹੜੀ ਬਲਾ ਬਲਾ ਹੈ ਨਾ, ਇਹਨੂੰ ਬਾਈਕਾਟ ਕਰਨਾ ਚਾਹੀਦਾ।
ਸੋ ਇਹ ਆਂਟੀ ਜੀ ਨੇ ਜਿਨ੍ਹਾਂ ਦੀ ਤਬੀਅਤ ਖਰਾਬ ਸੀ, ਜਿਨ੍ਹਾਂ ਦੀ ਬੇਟੀ ਇਹਨਾਂ ਨੂੰ ਇੱਥੇ ਲੁਧਿਆਣੇ ਲੈ ਕੇ ਆਏ ਜੰਮੂ ਤੋਂ। ਸੋ ਡੀਐਮਸੀ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਸੋ ਇਹਨਾਂ ਨੂੰ ਹਰ ਹਫਤੇ ਜਿਵੇਂ ਆਉਣਾ ਪੈਂਦਾ ਹੈ, ਖੱਜਲ ਖਰਾਬੀ ਹੋਈ ਹੈ। ਪੁੱਛਦੇ ਹਾਂ ਆਂਟੀ ਜੀ ਦਾ ਵੀ ਕੀ ਐਕਸਪੀਰੀਅੰਸ ਹੈ। ਆਂਟੀ ਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਐਕਸਪੀਰੀਅੰਸ ਤੇ ਕੀ ਹੋਣਾ, ਜਿਹੜੇ ਬਲਾ ਬਲਾ ਚੱਲੀ ਦੀ ਗੱਡੀ, ਇਹ ਨਹੀਂ ਹੋਣੀ ਚਾਹੀਦੀ ਹੈ। ਇਹ ਕਿਸੇ ਨਾਲ ਵੀ ਧੋਖਾ ਦੇ ਸਕਦੀ ਹੈ। ਤੇ ਕਿਸੇ ਕੋਲ ਪੈਸਾ ਹੁੰਦਾ ਹੈ, ਕਿਸੇ ਕੋਲ ਪੂਰਾ ਸੂਰਾ ਆਇਆ ਹੁੰਦਾ, ਕਿਸੇ ਨੇ ਘਰ ਜਾਣੇ ਵਾਸਤੇ, ਉਹ ਤਾਂ ਗਿਆ ਨਾ, ਬੇਕਾਰ ਹੋ ਗਿਆ ਨਾ। ਇਹ ਬਲਾ ਬਲਾ ਬੰਦ ਹੋਣੀ ਚਾਹੀਦੀਆਂ ਗੱਡੀਆਂ। ਨਾਲੇ ਰਸਤੇ ਵਿੱਚ ਕਿੰਨੀਆਂ ਜਿਸਲੇ ਪਹਿਲੀ ਵਾਰੀ ਆਏ, ਕਿੰਨੀਆਂ ਉਹਨੇ ਗੱਲਾਂ ਕੀਤੀਆਂ ਨਾ। ਮੇਰੇ ਪਾਸ ये बोरा भरा हुआ है लस्सी का, इधर से लस्सी नहीं मिलती है। हाँ, बिच बस इन्नी हारी गड्डी, दो सीटां ही, इक लड़का बेचारा कठुए दा बैठ गया हा। ते इद्धर लस्सी रक्खी दी, कागज रक्खे दे। मेरा इतना काम है, मैं ना 48 कंट्रियां घूम आया हूँ। हाँ, मैं अमेरिका, अफ्रीका सब करते, आप नाम नहीं, मैं उसको मार दूंगा, उसको ऐसे कर दूंगा।
ਮਤਲਬ ਅਜੀਬ ਅਜੀਬ ਸੀ ਸਾਰੀਆਂ ਗੱਲਾਂ।
उसको कहना, मेरे घर में पुलिस ना आनी चाहिए। ਅਸੀਂ ਤੇ ਹੈਰਾਨ ਹੋਈਏ ਭਈ ਇਹ ਗੱਡੀ ਛੋੜੀਏ ਕਰਾ ਕੋਈ ਐਕਸੀਡੈਂਟ ਕਰਦਾ ਹੈ। ਭਈ ਡਰ ਹੀ ਲੱਗਦਾ ਰਿਹਾ ਇਹਦੇ ਕੋਲੋਂ। ਜਾ ਫਿਰ ਅਸੀਂ ਚੁੱਪ ਰਹੇ, ਮੈਂ ਕਿਹਾ ਕੀ ਕਰਨਾ। ਫਿਰ ਇਹ ਸੋਨੀਆ ਕਹਿਣ ਲੱਗੀ, ਅਸੀਂ ਵੀ ਕਠੂਏ, ਮੁੰਡਾ ਵੀ ਕਹਿੰਦਾ, ਤੁਸੀਂ ਦੀਦੀ ਇੱਥੋਂ ਕਠੂਏ ਤੋਂ ਬੱਸ ਮਿਲੀ ਜਾਣੀ ਹੈ, ਤਾਂ ਆਪਾਂ ਇੱਥੋਂ ਕਠੂਏ ਤੋਂ ਬੈਠ ਜਾਂਦੇ ਹਾਂ। ਉਸ ਮੁੰਡੇ ਨੇ ਸਾਡਾ ਸਾਥ ਦਿੱਤਾ, ਕਠੂਏ ਉਹ ਵੀ ਲੱਥੀ ਆ।
ਸੋ ਪਰਮਾਤਮਾ ਹਰ ਜਗ੍ਹਾ ਕਿਤੇ ਨਾ ਕਿਤੇ ਕੋਈ ਨਾ ਕੋਈ ਰੂਪ ਲੈ ਕੇ ਪਹੁੰਚ ਹੀ ਜਾਂਦਾ ਹੈ। ਸੋ ਅੱਗੇ ਤੋਂ ਆਂਟੀ ਜੀ ਤੁਸੀਂ ਆਣਾ ਹੈ ਜਦੋਂ ਵੀ, ਤੇ ਆਪਣਾ ਕਮਰਸ਼ੀਅਲ ਗੱਡੀ ਕਰੋ ਜਾਂ ਆਪਣੀ ਬੱਸ ਵਗੈਰਾ ਕਰੋ ਜਾਂ ਆਪਣੀ ਪਰਸਨਲ ਗੱਡੀ ਕਰਕੇ ਆਓ।
ਬੱਸ ਤੇ ਆਏ ਆ, ਦੋਨੋਂ ਵਾਰੀ ਬੱਸ ਤੇ ਆਏ ਆ, ਪਰ ਇਹ ਇੱਧਰੋਂ ਗਏ ਆ। ਪਰ ਹੁਣ सच्ची भगवान की कसम करी कह रही हूँ, इसने तो इतनी टेंशन नहीं ली, हंसती रही, पर मैंने बहुत टेंशन ली। मेरे को बड़ी दुखी होया, एहसास हो कैसे इसने बच्ची ने किया। मेरा तो बेटा है, इसने मुझे पता नहीं कैसे कैसे लाया। ये भी मीडिया करती है, पर मुझे बहुत दुख लग रहा। मैं कुछ ही कह दी, ठीक है, मैं कहा, हाँ, ठीक है, पर नहीं, ਇਹੋ ਜਿਹੇ ਨਹੀਂ ਹੋਣੇ ਚਾਹੀਦੇ।
ਹੌਸਲਾ ਰੱਖੋ, ਪਰਮਾਤਮਾ ਨੇ ਫਿਰ ਵੀ ਕੋਈ ਅਨਹੋਣੀ ਹੋਣ ਤੋਂ ਬਚਾ ਲਿਆ ਤੁਹਾਨੂੰ। ਚਲੋ, ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਮਾਤਾ ਜੀ ਨੇ ਮਨ ਭਰ ਲਿਆ ਵੀ ਕੋਈ ਵੀ ਅਨਹੋਣੀ ਇਹਨਾਂ ਨਾਲ ਹੋ ਸਕਦੀ ਸੀ। ਜਨਾਨੀ ਜਾਤ ਹੈ, ਕੋਈ ਵੀ ਅਨਸੁਖਾਵੀਂ ਘਟਨਾ ਇਹਨਾਂ ਦੇ ਨਾਲ ਹੋ ਸਕਦੀ ਸੀ, ਲੁੱਟ ਖੋਹ ਹੋ ਸਕਦੀ ਸੀ ਜਾਂ ਹੋਰ ਕਈ ਤਰ੍ਹਾਂ ਦੀ ਅਨਸੁਖਾਵੀਂ ਘਟਨਾ ਹੋ ਸਕਦੀ ਸੀ। ਸੋ ਤੁਸੀਂ ਵੀ ਅਗਰ ਕਦੀ ਸਫ਼ਰ ਕਰਦੇ ਹੋ, ਅਗਰ ਤੁਸੀਂ ਰਾਤ ਬਰਾਤੇ ਆਉਂਦੇ ਹੋ, ਖਾਸ ਕਰਕੇ ਅਗਰ ਤੁਸੀਂ ਫੀਮੇਲਸ ਹੋ, ਤੇ ਆਪਣੀ ਸੇਫਟੀ ਦਾ ਧਿਆਨ ਜ਼ਰੂਰ ਰੱਖੋ। ਪੈਸਿਆਂ ਦੀ ਚਿੰਤਾ ਨਾ ਕਰੋ ਕਿ ਤੁਹਾਨੂੰ 100-200 ਘੱਟ ਦੇ ਕੇ ਤੁਸੀਂ ਜਲਦੀ ਪਹੁੰਚ ਜਾਓਗੇ। ਜਲਦੀ ਦੇ ਚੱਕਰ 'ਚ ਕਿਤੇ ਕੋਈ, ਕਹਿੰਦੇ ਨਾ, ਸਾਵਧਾਨੀ ਹਟੀ ਦੁਰਘਟਨਾ ਘਟੀ ਵਾਲਾ ਕੰਮ ਨਾ ਹੋ ਜੇ। ਸੋ ਆਪਣੀ ਸੇਫਟੀ ਨੂੰ ਮਸਟ ਰੱਖੋ। ਸੋ ਇੱਦਾਂ ਦੇ ਐਪਸ ਨੂੰ ਇਗਨੋਰ ਕਰੋ ਤੇ ਆਪਣਾ ਕਮਰਸ਼ੀਅਲ ਗੱਡੀਆਂ ਦਾ ਜਿਹੜਾ ਪ੍ਰੈਫਰੈਂਸ ਜੋ ਦਿਓ ਉਹਨਾਂ ਨੂੰ ਔਰ ਸਿੱਧੀ ਤਰੀਕੇ ਆਪਣੀ ਸੇਫਟੀ ਨੂੰ ਪ੍ਰੈਫਰੈਂਸ ਦਿਓ। ਸੋ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦਾ ਤਾਜ਼ਾ ਐਕਸਪੀਰੀਅੰਸ ਨੂੰ? ਕਿਵੇਂ ਦੇਖਦੇ ਹੋ ਕਿ ਇੱਦਾਂ ਦੇ ਐਪ ਜਿਹੜੇ ਨੇ ਉਹਨਾਂ ਨੂੰ ਬਲੌਕ ਕਰਨਾ ਚਾਹੀਦਾ ਹੈ? ਦਿਓ ਕਮੈਂਟਾਂ 'ਚ ਰਾਏ। ਫਿਰ ਮਿਲਦੇ ਹਾਂ ਕਿਸੇ ਹੋਰ ਮੁੱਦੇ ਦੇ ਨਾਲ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ, city home news.